ਅਸੀਂ ਬੇਅੰਤ ਨੂੰ ਜਿਤਾਉਣਾ ਹੀ ਜਿਤਾਉਣਾ, ਗੱਲ ਮੁੱਕਦੇ ਯਾਰ।
Faridkot ਤੋਂ ਸਰਬਜੀਤ ਹੀ ਜਿੱਤੂਗਾ ਬਾਈ।
ਸਰਬਜੀਤ ਨੂੰ ਫੋ- ਪਾਵਾਂਗੇ ਵੋਟ।
ਬਸ ਉਧਰ ਹੀ ਜਾਵਾਂਗੇ ਸਰਬਜੀਤ ਨਹੀਂ।
ਲੋਕ ਨਾ ਸਭ ਪਾਰਟੀਆਂ ਤੋਂ ਅੱਕੇ ਪਏ ਆ। ਹੁਣ ਇਹ ਲੋਕਾਂ ਦੇ ਇਹ ਆ ਵੀ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਵੋਟ ਹੀ ਉਹਨਾਂ ਨੂੰ ਪਾਓ।
ਸਰਬਜੀਤ ਸਿੰਘ ਖਾਲਸਾ ਜੀ।
ਦੂਜੀਆਂ ਪਾਰਟੀਆਂ ਵਾਲੇ ਜ਼ੋਰ ਪੂਰਾ ਲੱਗੀ ਜਾਂਦਾ।
ਆਪਣੀ ਵੋਟ ਤਾਂ ਉੱਧਰ ਪੱਕੀ ਹੈ ਜੀ, ਨਾ ਪਿੱਛੇ ਸਿੰਘ ਲੱਗਦਾ ਖਾਲਸੇ ਜੀ, ਹੌਲੀ ਹੌਲੀ ਦਮਾਲੇ ਸਜਾਵਾਂਗੇ ਜੀ।
ਅੱਛਾ।
ਸਿੰਘ ਸਜਾਂਗੇ ਜੀ।
ਤੇ ਬੀਜੇਪੀ ਦਾ ਕਿਵੇਂ ਲੱਗਦਾ?
ਬੀਜੇਪੀ ਦੀ ਤਾਂ ਸਤਿ ਸ੍ਰੀ ਅਕਾਲ ਹੀ ਹੈ ਜੀ।
ਸਰਬਜੀਤ ਖਾਲਸਾ ਵੀ ਸਿੱਖੀ ਤੌਰ ਤੇ ਤਾਂ ਇਹਨਾਂ ਨੂੰ ਲੋਕਾਂ ਨੂੰ ਚਾਹੀਦਾ ਪਾਉਣ ਦੇ, ਹੋਰਾਂ ਨੂੰ ਪਾਈ ਜਾਂਦੇ ਆ ਵੋਟਾਂ, ਇੱਕ ਵਾਰੀ ਇਹਨੂੰ ਵੀ ਪਾ ਲਓ। ਲੜ ਤਾਂ ਨਹੀਂ ਸਕਦੇ, ਵੋਟ ਤਾਂ ਪਾ ਸਕਦੇ ਆ। ਹਾਰੇ ਜਿੱਤੇ ਜੀ, ਅੰਦਰੋਂ ਅੰਦਰ ਨਹੀਂ ਨਾ ਆਂਦਾ ਵੀ ਪਾਸੇ ਪਾਈਏ।
ਸਾਨੂੰ ਠੀਕ ਲੱਗਦਾ ਵੀ ਅਸੀਂ ਤਾਂ ਆਪ ਕਹਿੰਦੇ ਵੀ ਇਸੇ ਮੁੰਡੇ ਨੂੰ ਪਾਓ, ਕੀ ਨਾਂ ਸੀ?
ਸਰਬਜੀਤ ਸਿੰਘ।
ਹਾਂ, ਸਰਬਜੀਤ ਸਿੰਘ, ਹਾਂ।
ਅੱਛਾ।
ਅਸੀਂ ਤਾਂ ਐ ਭੁੱਲ ਜਾਂਦੇ ਉਹ ਵੀ।
ਅੱਛਾ, ਫਿਰ ਚੋਣ ਨਿਸ਼ਾਨ ਕਿਵੇਂ ਯਾਦ ਰਹੂ?
ਚੋਣ ਨਿਸ਼ਾਨ ਤਾਂ ਉਹ ਗੰਨਾ ਸ- ਸਿੱਧਾ ਜਿਹਾ ਸੌਦਾ ਸਾਡਾ।
ਅੱਛਾ।
ਆਮ ਆਦਮੀ ਪਾਰਟੀ ਤਾਂ ਨਹੀਂ ਜਿੱਤਦੀ ਆਈ ਸੀ ਤੇ ਲੋਕਾਂ ਦੇ ਦਿਲਾਂ ਤੋਂ ਇਹ ਦੋ ਕੁ ਸਾਲਾਂ ਚ ਵੀਰੇ ਲੈ ਗਏ। ਮੇਰਾ ਪਿੰਡ ਭਦੌੜ ਹੈਗਾ, ਭਦੌੜ ਜਿੱਥੋਂ ਮਰਜ਼ੀ ਨਸ਼ਾ ਲੈ ਲਓ। ਵੱਡੇ ਵੱਡੇ ਦਾਅਵੇ ਕਰਦੇ ਸੀ, ਇਹ ਤਾਂ ਕਹਿੰਦੇ ਸੀ ਮੇਰੇ ਹੱਥ 'ਚ ਹਰਾ ਪੈਨ ਦੇ ਦਿਓ ਤੇ ਤੁਹਾਡਾ ਚਿੱਟਾ ਖਤਮ ਕਰ ਦਾਂਗੇ।
ਹੈ ਤਾਂ ਅਕਾਲੀ ਅਸੀਂ ਵੀ, ਅਸੀਂ ਕਿਹੜਾ ਅਕਾਲੀ ਨਹੀਂ। ਆਪ ਇਹਨਾਂ ਨੇ ਕਰਤੂਤੀਆਂ ਕੀਤੀਆਂ ਹਰ ਧਰਮ ਦੇ ਨਾਲ, ਉਹ ਇਹਨਾਂ ਨੂੰ ਦੇਣੀਆਂ ਪੈ ਰਹੀਆਂ।
ਅਕਾਲੀ ਦਲ ਤੋਂ ਤਾਂ ਮਤਲਬ ਉਹਨਾਂ ਨੂੰ ਤਾਂ ਆਪ ਨੂੰ ਵੀ ਅਹਿਸਾਸ ਹੋ ਗਿਆ ਵੀ ਅਸੀਂ ਕੀ ਕੁਛ ਕੀਤਾ ਸੀਗਾ। ਉਹ ਤਾਂ ਹੱਥ ਪੈਰ ਮਾਰ ਹੀ ਨਹੀਂ ਰਹੇ ਵੀ ਸਾਡਾ ਕੋਈ ਬਣਨਾ ਤਾਂ ਹੈ ਨਹੀਂ ਯਾਰ, ਘੱਟੋ ਘੱਟ ਗਰਮੀ ਤਾਂ ਨਾ ਲਵਾਈਏ, ਲੂਜ ਮੋਸ਼ਨ ਤਾਂ ਨਾ ਲੱਗਣ।
ਐਤਕੀ ਖਾਲਸਾ ਦਾ ਰਾਜ ਲੱਗਦਾ ਬਾਈ ਮੈਨੂੰ ਤੇ ਸਰਬਜੀਤ।
ਸਰਬਜੀਤ ਸਿੰਘ ਖਾਲਸਾ ਉਧਰ ਪਾਉਣਗੇ ਵੋਟ?
ਹੂੰ, ਕਾਫਲਾ ਬਹੁਤ ਵੱਡਾ ਸੀ ਯਾਰ, ਐਂ ਲੱਗਦਾ ਦੇਖ ਕੇ ਵੀ ਜਿੱਤ ਆ ਇਹਦੀ ਪੱਕੀ।
ਦੂਜੀਆਂ ਪਾਰਟੀਆਂ ਵੀ ਹੈ, ਅਕਾਲੀ ਦਲ
ਸਾਰੀਆਂ ਆ ਕੇ ਦੇਖ ਲਈਆਂ, ਕਿਸੇ ਦਾ ਕੋਈ ਕੰਮ ਨਹੀਂ ਕੀਤਾ, ਕੁਛ ਨਹੀਂ ਲੈਣਾ ਦੇਣਾ ਬਾਈ ਯਾਰ।
ਜਿਹੜਾ ਝਾੜੂ ਆ, ਉਹ ਤਾਂ ਆਪ ਹੀ ਤੀਲਾ ਤੀਲਾ ਹੋਈ ਜਾਂਦਾ।
ਨਵੀਂ ਸਰਕਾਰ ਨੇ ਕੁਝ ਨਹੀਂ ਕੀਤਾ। ਹਾਂ, ਸਟੇਜਾਂ ਤੇ ਕੁਛ ਹੈ, ਮੁੜ ਕੇ ਬਸ।
ਵੋਟਾਂ ਫੁੱਲ ਪਾਈਆਂ ਜਦੋਂ ਕਹਿੰਦੇ ਵੀ ਬਲਦਾ ਆ ਗਿਆ ਬਲਦਾ, ਹਜ਼ਾਰ ਰੁਪਇਆ ਬੁੜੀਆਂ ਨੂੰ ਕਹਿੰਦੇ ਸੀ ਪਾਇਆ ਕਰਾਂਗੇ ਚੁੱਲ੍ਹੇ ਟੈਚ, ਨਾ ਤਾਂ ਉਹ ਦਿੱਤੇ ਆ, ਨਾ ਪੈਨਸ਼ਨ ਵਧਾਈ ਆ ਹਰੇ ਕੋਈ।
ਇਸ ਟਾਈਮ ਹੁਣ ਸਰਬਜੀਤ ਸਿੰਘ ਖਾਲਸਾ ਜੀ ਬਹੁਤ ਠੀਕ ਆ।
ਅਸੀਂ ਤਾਂ ਨੇ ਵੀ ਇਹ ਜਿਹੜਾ ਸਰਬਜੀਤ ਸਿੰਘ ਖਾਲਸਾ ਵੀ ਲੋਕ ਵੋਟ ਇਹਨੂੰ ਪਾਉਣ, ਜਿਨ੍ਹਾਂ ਨੇ ਆਈਡੀ ਕੁਰਬਾਨੀ ਕੀਤੀ ਆ ਹਰਮੰਦਰ ਸਾਹਿਬ ਦੇ ਖਾਤਰ, ਇਹਨਾਂ ਨੇ ਆਪਦੀਆਂ ਜਾਨਾਂ ਪਰਵਾਰ ਕੀਤੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ R M B television ਤੇ ਅਸੀਂ ਪਹੁੰਚੇ ਹੋਏ ਹਾਂ ਹਲਕਾ Faridkot ਦੇ ਪਿੰਡ ਨਿਉਰ ਤੇ ਇੱਥੋਂ ਆਮ ਆਦਮੀ ਪਾਰਟੀ ਦੇ ਕਰਮਜੀਤ ਸਿੰਘ ਅਨਮੋਲ ਚੋਣ ਲੜ ਰਹੇ ਨੇ, ਭਾਜਪਾ ਵੱਲੋਂ ਹੰਸਰਾਜ ਹੰਸ ਤੇ ਕਾਂਗਰਸ ਵੱਲੋਂ ਅਮਰਜੀਤ ਕੌਰ ਸਾਹੋਕੇ। ਇਸੇ ਤਰ੍ਹਾਂ ਹੈਗਾ ਭਾਈ ਸਰਬਜੀਤ ਸਿੰਘ ਖਾਲਸਾ ਜੋ ਭਾਈ ਬੇਅੰਤ ਸਿੰਘ ਦੇ ਸਪੁੱਤਰ ਨੇ। ਇਹ ਸਾਰੇ ਬੰਦੇ ਜਿਹੜੇ ਹੈਗੇ ਆ ਚੋਣ ਮੈਦਾਨ ਦੇ ਵਿੱਚ ਹੈਗੇ ਆ ਤੇ ਮਾਹੌਲ ਕਿਵੇਂ ਆ, ਲੋਕ ਇਹਨਾਂ ਬਾਰੇ ਕਿਵੇਂ ਸੋਚਦੇ ਆ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ।
ਕਿਵੇਂ ਲੱਗਦਾ ਫਿਰ Faridkot ਹਲਕੇ ਦਾ ਮਾਹੌਲ?
Faridkot ਦਾ ਹਲਕੇ ਦਾ ਮਾਹੌਲ ਆ ਹੁਣ ਸਰਬਜੀਤ ਖਾਲਸਾ ਵੀ ਸਿੱਖੀ ਤੌਰ ਤੇ ਤਾਂ ਇਹਨਾਂ ਨੂੰ ਲੋਕਾਂ ਨੂੰ ਚਾਹੀਦਾ ਪਾਉਣ ਦੇ, ਉਹਨਾਂ ਦਾ ਆਪਦਾ ਸਾਰਾ ਪਰਿਵਾਰ ਜਾਲ ਲਿਆ ਉਹਨਾਂ ਨੇ ਅਕਾਲ ਤਖਤ ਦੀ ਖਾਤਰ।
ਹਾਂ ਹਾਂ ਹਾਂ
ਇਹ ਮਾਹੌਲ ਆ, ਫਿਰ ਅਗਲਾ ਦੀ ਸੋਚ ਆ ਲੋਕਾਂ ਦੀ ਅੱਡ ਅੱਡ।
ਉਹ ਲੋਕ ਇਹ ਵੀ ਕਹਿ ਰਹੇ ਆ ਵੀ ਇੱਕ ਬੰਦਾ ਨਕਲੀ ਪੱਗ ਵਾਲਾ, ਇੱਕ ਅਸਲੀ ਵਾਲਾ, ਵੀ ਜਿਹਨੇ ਵੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਸ ਤੋਂ ਬਾਅਦ ਜਿਹੜਾ ਹੈਗਾ ਸਿੱਖਾਂ ਦੀ ਪੱਗ ਨੂੰ ਧਰਿਆ ਦੁਬਾਰੇ ਭਾਈ ਬੇਅੰਤ ਸਿੰਘ ਨੇ।
ਹਾਂ ਹਾਂ, ਉਹੀ ਆ, ਉਹੀ ਗੱਲ ਕਰਦੇ ਨੇ ਵੀ ਉਹਨੇ ਪੱਗ ਧਰੀ ਕਰਕੇ ਵੀ ਹੱਕ ਬਣ, ਹੋਰਾਂ ਨੂੰ ਪਾਈ ਜਾਂਦੇ ਆ ਵੋਟਾਂ, ਇੱਕ ਵਾਰੀ ਇਹਨੂੰ ਵੀ ਪਾ ਲਓ, ਠੀਕ ਹੈ ਨਾ? ਲੜ ਤਾਂ ਨਹੀਂ ਸਕਦੇ, ਵੋਟ ਤਾਂ ਪਾ ਸਕਦੇ ਆ।
ਹੂੰ, ਸਹੀ ਹੈ।
ਠੀਕ ਹੈ ਨਾ? ਹਾਂ।
ਤੇ ਦੂਜੇ ਕਿਵੇਂ ਦੇਖਦੇ ਹੋ, ਅਕਾਲੀ ਦਲ ਵਾਲੇ ਵੀ ਹੈ, ਬੀਜੇਪੀ ਵਾਲੇ ਵੀ ਹੈ?
ਨਹੀਂ, ਹੈ ਤਾਂ ਬਸ ਹੈ ਤਾਂ ਵਧੀਆ ਹੀ ਸਾਰੇ, ਕਹਿਣ ਦਾ ਭਾਵ ਹੁਣ ਇਹ ਸਿੱਖੀ ਤੌਰ ਤੇ ਇਹਦਾ ਇਹਨੂੰ ਹੱਕ ਹੈ। ਹਾਂ,
ਇਹ ਤੁਹਾਡਾ ਕਿਵੇਂ ਮਨ ਹੁਣ ਬਣਿਆ ਕਿ ਜਦੋਂ ਆਏ ਮੈਦਾਨ 'ਚ? ਪਹਿਲਾਂ ਜਿਵੇਂ ਕਾਫੀ ਲੱਗ ਰਿਹਾ ਸ਼ੁਰੂ ਸ਼ੁਰੂ 'ਚ ਵੀ ਨਹੀਂ ਹੈਗੀ।
ਆਇਆ ਵੀ ਆਪਾਂ ਜਦੋਂ ਪਤਾ ਲੱਗਿਆ, ਪਹਿਲਾਂ ਪਤਾ ਹੀ ਨਹੀਂ ਸੀ, ਜਦੋਂ ਹੁਣ ਕੈਂਡੀਡੇਟ ਖੜਾ ਉਦੋਂ ਹੀ ਪਤਾ ਲੱਗਿਆ ਵੀ ਬੇਅੰਤ ਸਿੰਘ ਦਾ ਮੁੰਡਾ। ਹਾਰੇ ਜਿੱਤੇ ਜੀ ਅੰਦਰੋਂ ਅੰਦਰ ਨਹੀਂ ਨਾ ਆਂਦਾ ਵੀ ਪਾਸੇ ਪਾਈਏ।
ਅੱਛਾ, ਇਹ ਹੈ ਵੀ ਮਾਹੌਲ ਬਣਿਆ ਪਿਆ ਹੈ।
ਠੀਕ ਹੈ ਨਾ? ਹਾਂ, ਸਿੱਖ ਕੌਮ ਦੇ ਹਿਸਾਬ ਨਾਲ।
Faridkot ਵੇਖੋ ਜੀ, ਇਹ ਬਾਹਲੀਆਂ ਗੱਲਾਂ ਸੁਣਦੇ ਨੇ, ਅਸੀਂ ਤਾਂ ਹੁਣ ਲੋਕ ਨਾ ਸਭ ਪਾਰਟੀਆਂ ਤੋਂ ਅੱਕੇ ਪਏ ਆ।
ਅੱਛਾ।
ਹੁਣ ਇਹ ਲੋਕਾਂ ਦੇ ਇਹ ਆ ਵੀ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਵੋਟ ਹੀ ਉਹਨਾਂ ਨੂੰ ਪਾਓ।
ਠੀਕ ਹੈ।
ਜੇ ਜਿਸ ਤਰ੍ਹਾਂ ਬੇਅੰਤ ਸਿੰਘ ਨੇ, ਉਹਨੂੰ ਕੀ ਲੋੜ ਸੀ ਕਿ ਉਹਦਾ ਧਰਮ ਸਥਾਨ ਢਾਇਆ ਸਰਕਾਰ ਨੇ, ਭਲਾ ਕਿਸੇ ਦੀ ਹੁੰਦੀ ਆ ਉਹ ਤਾਂ ਜਦੋਂ ਜ਼ੁਲਮ ਕਰਦੀ ਆ ਉਹਨੇ। ਹੁਣ ਸਾਡਾ ਫਰਜ਼ ਬਣਦਾ ਵੀ ਉਹਨਾਂ ਦੇ ਪਰਿਵਾਰ ਦੀ ਮਦਦ ਕਰਨਾ, ਜੇ ਉਹ ਖੜੇ ਹੁੰਦੇ ਸਾਡਾ ਵੋਟ ਪਾਉਣ ਦਾ ਹੱਕ ਉੱਥੇ ਹੀ ਆ।
ਅੱਛਾ, ਪਹਿਲਾਂ ਭਾਈ ਸਾਹਿਬ ਇਹ ਨਾ ਬਠਿੰਡੋਂ ਹਾਰ ਗਏ ਸੀਗੇ ਤੁਹਾਨੂੰ?
ਚਲੋ ਹਾਰ ਕੇ ਸਾਡੇ ਜਿਹੜੀਆਂ ਕੌਮ ਦੇ ਵਿੱਚ ਕਮੀਆਂ ਬਹੁਤ ਜ਼ਿਆਦੇ ਆ।
ਹੂੰ।
ਸਾਡਾ ਧਰਮ ਤਾਂ ਹੀ ਪਿੱਛੇ ਜਾਂਦਾ, ਸਿੱਖ ਕੌਮ ਨੂੰ ਸਾਰੇ ਮਾਰਨ ਤੇ ਹੋਏ ਵੇ ਆ, ਇਸ ਕਰਕੇ ਪਿੱਛੇ ਤੁਰਿਆ ਜਾਂਦਾ।
ਹੂੰ।
ਸਾਡੇ 'ਚ ਹੀ ਗਦਾਰ ਵਾਲੇ ਆ, ਗਦਾਰੀ ਦਾ ਕਰਕੇ ਹੀ।
ਅੱਛਾ, ਕਰਮਜੀਤ ਅਨਮੋਲ ਕਹਿੰਦਾ ਵੀ ਮੈਂ ਤਾਂ ਫਿਲਮਾਂ ਬਣਾਉਣੀਆਂ, ਸਮਾਂ ਉਧਰ ਵੀ ਦਿਆ ਕਰੂੰ, ਤਾਂ ਵੀ ਇਕੱਠ ਬਹੁਤ ਜ਼ਿਆਦਾ ਹੁੰਦੀ, ਉਹ ਸ਼ਰੇਆਮ ਕਹਿ ਰਿਹਾ ਵੀ ਮੈਂ ਆਉਣਾ ਨਹੀਂ ਭਾਈ।
ਜਿੰਨੀਆਂ ਵੀ ਇਹ ਬੰਦੇ ਆ ਨਾ, ਇਹ ਭਾਰਤ ਦੇ ਕਲਾਕਾਰਾਂ ਨੂੰ ਹੁੰਦੇ, ਇਹਨਾਂ ਕੋਲੇ ਪੈਸੇ ਹੁੰਦੇ ਆ।
ਠੀਕ ਹੈ।
ਠੀਕ ਹੈ, ਇਹ ਜਿਹੜੀਆਂ ਸਰਕਾਰਾਂ, ਇਹ ਬੰਦਾ ਹੀ ਉਹੋ ਜਿਹਾ ਭੁੱਲ ਕੇ ਵੀ ਆਪੇ ਪੈਸੇ ਵੰਡੀ ਜਾਣਗੇ, ਜਿੱਤੀ ਜਾਣਗੇ, ਜੇ ਜਿੱਤ ਗਏ ਤਾਂ ਪਾਰਟੀ ਤਕੜੀ ਹੈ ਤੇ ਨਹੀਂ ਠੀਕ ਆ, ਉਹ ਆਪ ਤਾਂ ਖੜੇ ਨਹੀਂ ਹੁੰਦੇ।
ਤੇ ਅਕਾਲੀ ਦਲ ਦਾ ਕਿਵੇਂ ਲੱਗਦਾ?
ਅਕਾਲੀ ਦਲ ਦਾ ਵੀ ਹੁਣ ਲੋਕਾਂ ਦੇ ਜਿਹੜੇ ਇਹਨਾਂ ਦੇ ਆ ਵੇਖੀ ਜਾਂਦੇ ਲੱਛਣ, ਹਾਲਤ ਜੇ ਖਿੰਡੇ ਹੋਏ ਆ, ਇਸ ਕਰਕੇ ਇਹ ਵੀ ਪਿੱਛੇ ਯਾਰ।
ਸੁਖਬੀਰ ਸਿੰਘ ਬਾਦਲ ਨੇ ਇੱਕ ਹੁਣ ਐਲਾਨ ਲਾਵਾਂ ਕੱਢਿਆ ਚੁਣੋ ਮਨੋਰਥ ਪੱਤਰ।
ਨਹੀਂ, ਮੌਕੇ ਤੇ ਆ ਕੇ ਤਾਂ ਬਹੁਤ ਕੱਢੀ ਜਾਂਦੇ ਆ, ਸਾਰਾ ਕੁਛ ਹੀ ਕਹਿੰਦੇ ਆ,
ਸਿੱਖਾਂ ਵਾਸਤੇ
ਬੱਚੇ ਵੀ ਸਭ ਨੂੰ ਦੇਈ
ਹਾਂ, ਸਾਰਿਆਂ ਨੂੰ ਦੇਈ ਜਾਂਦੇ ਆ, ਕਰਨਾ ਬਹੁਤ ਔਖਾ। ਜੇ ਦਸ ਬਾਰਾਂ ਪੰਦਰਾਂ ਸਾਲ ਇਹਨਾਂ ਸਿਰ ਹੈ ਤਾਂ ਅਕਾਲੀ ਅਸੀਂ ਵੀ, ਅਸੀਂ ਕਿਹੜਾ ਅਕਾਲੀ ਨਹੀਂ, ਸਾਡਾ ਪਿੰਡ ਬਹੁਤ ਅਕਾਲੀਆਂ ਦਾ ਹੀ ਆ।
ਪਹਿਲਾਂ ਵਾਲੀ ਜਿਹੜੀ
ਪਰ ਜਿਹੜੀਆਂ ਇਹ ਆਪ ਇਹਨਾਂ ਨੇ ਕਰਤੀਆਂ ਕੀਤੀਆਂ ਹਰ ਧਰਮ ਦੇ ਨਾਲ, ਉਹ ਇਹਨਾਂ ਨੂੰ ਦੇਣੀਆਂ ਪੈ ਰਹੀਆਂ ਹੁਣ। ਕੰਮ ਤਾਂ ਬਹੁਤ ਕੀਤੇ ਅਕਾਲੀਆਂ ਨੇ, ਕੰਮ ਦੀ ਨਹੀਂ ਕਮੀ। ਹਾਂ, ਜਿਹੜਾ ਗੁਰੂ ਦੇ ਨਾਲ ਲਾ ਕੇ ਇਹਨਾਂ ਨੇ ਆਪਣੇ ਧਰਮ ਦੇ ਸਿੱਖਾਂ ਦੇ ਨਾਲ ਇਹਨਾਂ ਨੇ ਕੀਤੀਆਂ ਨਾ, ਉਹ ਉਹਨਾਂ ਹੀ ਅਫਸਰਾਂ ਨੂੰ ਇਹਨਾਂ ਨੇ ਡਿਊਟੀਆਂ ਤੇ ਲਾਏ ਵੇ ਜਿਨ੍ਹਾਂ ਨੇ ਜ਼ੁਲਮ ਕੀਤਾ ਸੀ।
ਸੈਣੀ ਵਰਗੇ ਸਮੇਤ।
ਹਾਂਜੀ ਹਾਂਜੀ ਹਾਂਜੀ।
ਉਹ ਹੁਣ ਹੌਲੀ ਹੌਲੀ ਮੀਡੀਆ ਆ ਗਿਆ, ਮੀਡੀਆ ਸਾਰਾ ਲੋਕਾਂ ਨੂੰ ਜਾਗਰਤ ਕਰ ਰਿਹਾ, ਲੋਕਾਂ ਨੂੰ ਪਤਾ ਲੱਗੀ ਜਾਂਦਾ। ਅੱਗੇ ਪਤਾ ਲੱਗਦਾ ਨਹੀਂ ਸੀ ਤੇ ਝੂਠ ਮਾਰਿਆ ਚੱਲ ਜਾਂਦਾ ਸੀ।
ਸਾਨੂੰ ਠੀਕ ਲੱਗਦਾ ਵੀ ਅਸੀਂ ਤਾਂ ਆਪ ਕਹਿੰਦੇ ਵੀ ਇਸੇ ਮੁੰਡੇ ਨੂੰ ਪਾਓ ਜਿਨ੍ਹਾਂ ਨੇ ਆਹ ਕੀ ਨਾਂ ਸੀ?
ਸਰਬਜੀਤ ਸਿੰਘ।
ਹਾਂ, ਸਰਬਜੀਤ ਸਿੰਘ, ਹਾਂ।
ਅੱਛਾ।
ਅਸੀਂ ਤਾਂ ਐ ਭੁੱਲ ਜਾਂਦੇ ਉਹਦੀ।
ਅੱਛਾ, ਫਿਰ ਚੋਣ ਨਿਸ਼ਾਨ ਕਿਵੇਂ ਯਾਦ ਰਹੂ?
ਚੋਣ ਨਿਸ਼ਾਨ ਤਾਂ ਉਹ ਗੰਨਾ ਸ- ਸਿੱਧਾ ਜਿਹਾ ਸੌਦਾ ਸਾਡਾ।
ਅੱਛਾ ਅੱਛਾ, ਕਿਸਾਨ ਤੇ ਗੰਨਾ ਕਹਿੰਦੇ।
ਹਾਂ, ਕਿਸਾਨ ਕਿਸਾਨ ਤੇ ਗੰਨਾ, ਬਸ ਵੀ ਉਹਨਾਂ ਨੂੰ ਪਾ ਲਿਓ।
ਪਹਿਲਾਂ ਜਿਵੇਂ ਐਮਪੀ ਰਹੇ ਇੱਥੋਂ ਤਾਂ ਉਹਨਾਂ ਦਾ ਕੰਮ ਕਰ ਕਿਵੇਂ ਰਿਹਾ?
ਉਹਨਾਂ ਵੀ ਬਸ ਠੀਕ ਰਿਹਾ ਜੀ, ਵਧੀਆ। ਬਸ ਕਿਹੜਾ ਵੋਟਾਂ ਲੈ ਕੇ ਕਿਹੜਾ ਮੁੜ ਕੇ ਬਾਤ ਪੁੱਛਦਾ ਇੱਥੇ।
ਅੱਛਾ।
ਹਾਂ।
ਕੀ ਕ- ਸਮੱਸਿਆਵਾਂ ਕੀ ਇੱਧਰ ਏਰੀਏ 'ਚ?
ਸਮਾਸਾਂ ਸਮਾਇਆ ਤਾਂ ਕੁਛ ਨਹੀਂ ਜੀ, ਬਸ ਬਸ ਵਧ ਗਿਆ ਜਿਹੜਾ ਚੱਲੀ ਜਾਂਦੇ ਢਾਂਚੇ ਹੀ ਚੱਲਦੇ ਆ, ਤਾਂ ਅਸੀਂ ਤਾਂ ਕਹੀ ਮਾਰਨੀ ਮਾਰੀ ਜਾਣੀ ਹੈ।
ਅੱਛਾ, ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਨਵੀਂ ਸਰਕਾਰ ਦੇ ਜੀ ਆ ਲਾਈਟ ਤਾਂ ਦਿੱਤੀ ਆ ਬਥੇਰੀ ਕਿਸਾਨਾਂ ਨੂੰ।
ਅੱਛਾ।
ਪਰ ਹੋਰ ਨਹੀਂ ਕੋਈ ਬੜਾ ਚੰਗਾ ਕੰਮ ਕਰਿਆ।
ਨੌਕਰੀਆਂ ਦਿੱਤੀਆਂ ਕਹਿੰਦੇ?
ਨਹੀਂ, ਨੌਕਰੀ ਕੀ ਆਖਣਾ, ਕੋਈ ਇੱਕ ਅੱਧੀ ਮਿਲ ਗਈ ਹੋਵੇ ਤਾਂ।
ਪੜ੍ਹੇ ਲਿਖੇ ਮੁੰਡੇ ਉਹਦੇ ਮਿਲ
ਹਾਂ, ਵੀ ਕੋਈ ਬੜਾ ਨਹੀਂ ਨੌਕਰਾਂ ਨਾ ਕਰਿਆ, ਜਿਵੇਂ ਕਹਿੰਦੇ ਸੀ ਵੀ ਐਂ।
ਹਜ਼ਾਰ ਰੁਪਇਆ ਬੁੜੀਆਂ ਨੂੰ ਕਹਿੰਦੇ ਸੀ ਪਾਇਆ ਕਰਾਂਗੇ ਚੁੱਲ੍ਹੇ ਟੈਕਸ।
ਹਾਂ।
ਨਾ ਤਾਂ ਉਹ ਦਿੱਤੇ ਆ, ਨਾ ਪੈਨਸ਼ਨ ਵਧਾਈ ਆ ਹਰੇ ਕੋਈ।
ਅੱਛਾ।
ਹਾਂ, ਤੇ ਫਿਰ ਨਵੀਂ ਸਰਕਾਰ ਨੂੰ ਅਸੀਂ ਕੀ ਕਰਾਂਗੇ? ਅਸੀਂ ਤਾਂ ਉਹੀ ਬਾਹਾਂ ਕੁਹਾੜੀ ਆ ਸਾਡੀ ਤਾਂ।
ਅੱਛਾ, ਤੇ ਫਿਰ ਵਾਅਦੇ ਕਿਉਂ ਨਹੀਂ ਪੂਰੇ ਕੀਤੇ?
ਕੀ ਪਤਾ ਜੀ, ਉਹ ਉਹਨਾਂ ਨੂੰ ਪਤਾ ਹੋਊ, ਸਰਕਾਰ ਨੂੰ ਪਤਾ ਹੋਊ।
ਮਗਰੋਂ ਤਾਂ ਉਹਨਾਂ ਨੇ ਕਰਨੇ ਆ।
ਵੋਟਾਂ ਫੁੱਲ ਪਾਈਆਂ, ਜਦੋਂ ਕਹਿੰਦੇ ਵੀ ਬਲਦਾ ਆ ਗਿਆ ਬਲਦਾ, ਵੋਟਾਂ ਹਰ ਇੱਕ ਨੇ ਪਾਈਆਂ।
ਬਦਲਾ ਲੈ ਲਿਆ।
ਹੁਣ ਹੁਣ ਸਾਡਾ ਬਲਦਾ ਕਰਦਾ ਉਹ।
ਹੈਂ?
ਹੁਣ ਸਾਡਾ ਬਲਦਾ ਕਰਦਾ।
ਅੱਛਾ, ਤੇ ਪਹਿਲਾਂ ਅ, ਆਪਣੇ ਜਿਹੜੇ ਐਮਪੀ ਰਹੇ ਉਹਨਾਂ ਦੇ ਕੰਮ ਕਿਵੇਂ ਰਹੇ?
ਨਹੀਂ, ਵਧੀਆ ਸੀ ਜੀ ਉਹ, ਨਾ ਕਿਸੇ ਦਾ ਮਾੜਾ ਕੀਤਾ ਨਾ ਚੰਗਾ ਕੀਤਾ।
ਅੱਛਾ।
ਚੱਲੀ ਗਿਆ ਜਿਵੇਂ ਚਲਾਈ ਗਏ ਆ ਉਹ।
ਅੱਛਾ।
ਹੂੰ।
ਅਸੀਂ ਤਾਂ ਨੇ ਵੀ ਇਹ ਜਿਹੜਾ ਸਰਬਜੀਤ ਸਿੰਘ ਖਾਲਸਾ ਵੀ ਲੋਕ ਵੋਟ ਇਹਨੂੰ ਪਾਉਣ, ਜਿਨ੍ਹਾਂ ਨੇ ਆਈਡੀ ਕੁਰਬਾਨੀ ਕੀਤੀ ਆ ਹਰਮੰਦਰ ਸਾਹਿਬ ਦੇ ਖਾਤਰ, ਇਹਨਾਂ ਨੇ ਆਪਦੀਆਂ ਜਾਨਾਂ ਪਰਵਾਰ ਕੀਤੀਆਂ।
ਹੂੰ ਅੱਛਾ।
ਹਾਂਜੀ।
ਤੇ ਦੂਜੇ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ?
ਦੂਜੇ ਉਮੀਦਵਾਰ ਸਾਡੇ ਪਿੰਡ ਹੀ ਨਹੀਂ ਆਏ, ਇਹ ਤਾਂ ਹੁਣ ਦੋ ਗੇੜੇ ਲਾ ਗਏ।
ਭਾਈ ਸਰਬਜੀਤ ਸਿੰਘ ਵਰਗੇ ਹੈਂ?
ਹਾਂਜੀ।
ਅੱਛਾ, ਦੂਜੇ ਕੋਈ ਨਹੀਂ ਆਇਆ?
ਆਹ।
ਅੱਛਾ, ਤੇ ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਨਵੀਂ ਸਰਕਾਰ ਨੇ ਕੁਝ ਨਹੀਂ ਕੀਤਾ।
ਅੱਛਾ।
ਹਾਂ, ਸਟੇਜਾਂ ਤੇ ਕੁਛ ਹੈ, ਮੁੜ ਕੇ ਬਸ।
ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਬੱਚੇ ਆ, ਇਮਾਨਦਾਰ ਆ।
ਆਮ ਘਰਾਂ ਦੇ ਬੱਚੇ ਉੱਥੇ ਹੀ ਆ, ਇੱਥੇ ਨਹੀਂ। ਹਾਂਜੀ ਹਾਂਜੀ।
ਤੇ ਇੱਥੇ ਹੈ ਨਹੀਂ ਹੈ?
ਨਹੀਂ, ਇੱਥੇ
ਉਹਦਾ ਕੰਮ ਚਾਲੀ ਹਜ਼ਾਰ ਨੌਕਰੀ ਦੇਤੀ ਕਿਸਾਨਾਂ ਨੂੰ, ਬਿਜਲੀ ਫ੍ਰੀ ਆ, ਦੂਜਿਆਂ ਨੂੰ ਬਿਜਲੀ ਫ੍ਰੀ ਆ।
ਬਿਜਲੀ ਤਾਂ ਬਥੇਰੀ ਦਿੰਦੇ ਆ।
ਹੂੰ।
ਬਿਜਲੀ ਦਾ ਤੇ ਨਹੀਂ, ਦੂਜਾ ਵੀ ਆ, ਦੂਜਾ ਕੋ ਨੌ ਸੌ ਵੀ ਬਿਜਲੀ ਘੱਟ ਦਿੱਤੀ ਹੈ।
ਹੂੰ।
ਪਰ ਉਹਨਾਂ ਨੇ ਜਿਹੜੇ ਆਪਣੇ ਲੋਕਾਂ ਦੇ ਕੰਮ ਹੈ, ਉਹ ਕੁਛ ਨਹੀਂ ਕੀਤੇ ਨੇ।
ਹੂੰ ਕੁਛ ਨਹੀਂ ਕਰਿਆ।
ਹਾਂਜੀ।
ਛੇ ਸੱਤ ਬੰਦੇ ਨੇ ਕਿਹਾ ਵੀ ਭਾਈ ਸਰਬਜੀਤ ਸਿੰਘ ਨੂੰ ਪਾਉਣੀ ਹੈ।
ਉਧਰ ਹੀ ਪਾਵਾਂਗੇ ਫਿਰ, ਜਿੱਧਰ ਇਹਨਾਂ ਨੇ ਆਖਿਆ ਉਧਰ ਅਸੀਂ ਪਾ ਦਾਂਗੇ, ਅਸੀਂ ਤਾਂ ਮੰਗਣ ਵਾਲੇ ਆ।
ਅੱਛਾ, ਜਿਹੜੀ ਜੁੰਡਲੀ ਹੈ ਸਾਰੀ ਉੱਥੇ ਹੀ ਪਾਉਂਦੀ ਹੈ।
ਹਾਂ, ਜਿੱਧਰ ਇੱਕ ਥਾਂ ਹੀ ਪਾਉਣੀਆਂ।
ਅੱਛਾ।
ਜਦੋਂ ਤੁਸੀਂ ਕਹਿੰਦੇ ਨਾ ਬਠਿੰਡੇ ਤੋਂ ਹਰਾਤਾ ਸੀ, ਉਦੋਂ ਲੋਕਾਂ ਨੂੰ ਇੰਨਾ ਜਾਗਰਤ ਨਹੀਂ ਸੀ, ਜਿਹੜੇ ਹੁਣ ਇਹਨਾਂ ਦੇ ਪੋਲ ਖੁੱਲ ਗਏ ਅਕਾਲੀਆਂ ਦੇ, ਦੂਜਿਆਂ ਦੇ, ਹੋਰਾਂ ਦੇ, ਉਹਦੀ ਵਜ੍ਹਾ ਨਾਲ ਹੁਣ ਲੋਕਾਂ ਨੂੰ ਪਤਾ ਲੱਗਣ ਲੱਗਾ ਵੀ ਆਹ ਚੀਜ਼ ਐਂ ਹੁੰਦੀ ਆ, ਵੀ ਸਾਡੇ ਜਿਹੜੇ ਅਸਲੀ ਸ਼ਹੀਦ ਆ ਜਾਂ ਉਹ ਰਹਿ ਗਏ, ਉਹਨਾਂ ਦੇ ਬਾਰੇ ਨਾਲ ਦਿਆਂ ਨੇ ਉਹਨਾਂ ਦੀਆਂ ਲੱਤਾਂ ਖਿੱਚੀਆਂ, ਕੁਝ ਲੋਕਾਂ ਨੇ ਜਾਗਰਤ ਨਹੀਂ ਸੀ ਉਦੋਂ ਦੀ ਜਿੰਨੀ ਹੁਣ ਹੋ ਗਈ ਆ।
ਹਾਂਜੀ,
ਜਿਵੇਂ ਹੁਣ ਅੰਮ੍ਰਿਤਪਾਲ ਤੋਂ ਪਤਾ ਲੱਗ ਗਿਆ ਵੀ ਇਹ ਨਹੀਂ ਕੀ ਮਾੜਾ ਕੰਮ ਕਰਦਾ ਸੀਗਾ, ਇਸ ਕਰਕੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ।
ਉੱਥੇ ਕੀ ਬਹੁਤ ਲੱਗਦਾ ਤੁਸੀਂ ਸੁਣਦੇ ਹੋ ਖਡੂਰ ਸਾਹਿਬ?
ਨਹੀਂ, ਉੱਥੇ ਮੈਂ ਖਬਰਾਂ ਖੁਬਰਾਂ ਹੀ ਸੁਣਦਾ ਰਹਿੰਦਾ ਮਾੜੀਆਂ ਮੋਟੀਆਂ, ਵੈਸੇ ਮਾਹੌਲ ਤਾਂ ਠੀਕ ਹੈ।
ਮਾਹੌਲ ਬਹੁਤ ਬਦਲਿਆ।
ਹਾਂ, ਬਦਲਿਆ ਤਾਂ ਹੈਗਾ ਬਹੁਤ ਜ਼ਿਆਦਾ।
ਠੀਕ ਹੈ ਨਾ।
ਤੇ ਉਹ ਜਿਹੜੇ ਕਰਮਜੀਤ ਸਿੰਘ ਅਨਮੋਲ ਆ, ਉਹਨਾਂ ਦੇ ਹੱਕ 'ਚ ਵੀ ਕਾਫੀ ਕਲਾਕਾਰ ਆ ਰਹੇ ਆ ਜਾਂ ਉਹ ਸਾਰੇ?
ਨਹੀਂ, ਉਹ ਵੀ ਆਏ ਨਹੀਂ ਆਂਦੇ, ਉਹ ਉਹ ਮਾੜੇ ਆ। ਕਹਿਣ ਦਾ ਭਾਵ ਵੀ ਸਿੱਖ ਦੇ ਤੌਰ ਤੇ ਇਹ ਇਹਨਾਂ ਦੀ ਪਹਿਲ ਬਣਦੀ ਹੈ।
ਤੇ ਜਿਵੇਂ ਹੰਸ ਰਾਏ ਹੰਸ ਦਾ ਵਿਰੋਧ ਹੋਇਆ ਜੀ?
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਆਪਣੇ ਕਿਸਾਨਾਂ ਨਾਲ ਥੋੜਾ ਉਹਨਾਂ ਨੇ ਕਰਿਆ ਉੱਥੇ ਜਾਂਦਿਆਂ ਨੂੰ ਇੱਥੇ ਹਰਿਆਣੇ 'ਚ ਲੰਘਣ ਨਹੀਂ ਦਿੱਤਾ ਉਹਨਾਂ ਨੇ, ਫਿਰ ਸਵਾਲ ਜਵਾਬ ਕਰਨਾ ਹੀ ਹੈ ਸਿੱਖ ਆਪਣੇ।
ਧਮਕੀਆਂ ਵੀ ਕਾਫੀ ਦੇ ਰਹੇ ਸੀ, ਦੋ ਬਾਅਦ ਤਰੀਕ ਤੋਂ ਦੇਖਾਂਗੇ, ਇੱਕ ਤੋਂ ਬਾਅਦ ਦੇਖਾਂਗੇ ਸਾਰੀਆਂ।
ਚਲੋ ਧਮਕੀਆਂ ਤਾਂ ਫਿਰ ਉਹ ਧਮਕੀਆਂ ਤਾਂ ਨਜਾਇਜ਼ ਆ ਜਿਹੜੀਆਂ ਐਵੇਂ ਧਮਕ ਬਿਨਾਂ ਮਤਲਬ ਤੋਂ ਦੇਣੀ, ਜਿਹੜੀ ਗੱਲ ਆ ਸਵਾਲ ਪੁੱਛੋ ਅਗਲੇ ਤੋਂ, ਠੀਕ ਹੈ ਨਾ, ਧਮਕੀਆਂ ਨਾਲ ਤਾਂ ਨਹੀਂ ਗੱਲ ਬਣਨੀ।
ਪਹਿਲਾਂ ਕਿਵੇਂ ਪਹਿਲਾਂ ਕਿਵੇਂ ਰਿਹਾ ਵਿਕਾਸ ਦਾ ਕੰਮ? ਜਦੋਂ ਪਹਿਲਾਂ ਐਮਪੀ ਸੀਗੇ ਇੱਥੋਂ ਤਾਂ ਉਹਨਾਂ ਨੇ ਕੋਈ ਕੰਮ ਕੁਮ ਕਰਾਇਆ ਜਾਂ ਕਿਵੇਂ?
ਹਾਂ, ਨਹੀਂ ਨਹੀਂ ਹੋਇਆ ਕੰਮ ਅੱਗੇ ਆਮ ਆਦਮੀ ਦਾ ਸੀ ਪਹਿਲਾਂ ਸਾਧੂ ਸਿੰਘ ਸੀਗਾ, ਐਤਕੀ ਇਹ ਸੀ ਮੁਹੰਮਦ ਸਦੀਕ ਸੀਗਾ।
'ਚ ਜਾਂ ਕੋਈ? ਅੱਛਾ, ਮੁਹੰਮਦ ਸਦੀਕ ਸਾਹਿਬ ਨੇ
ਹਾਂ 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 ਵਾਂ ਕਰਾਏ ਮਾੜੇ ਮੋਟੇ, ਉਹਨਾਂ ਨੇ ਵੀ ਟੈਂਕੀਆਂ ਟੁੰਕੀਆਂ ਦਿੱਤੀਆਂ ਸੀ ਉਦੋਂ ਸਾਧੂ ਸਿੰਘ ਨੇ, ਪਹਿਲਾਂ ਸਾਧੂ ਸਿੰਘ ਰਿਹਾ ਆਪ ਵਾਲੇ।
ਸਾਨੂੰ ਇਕੱਲੇ ਅਕਾਲੀਆਂ ਬਾਰੇ ਹੀ ਪਤਾ ਬਸ।
ਅਕਾਲੀਆਂ ਨੇ ਕੀ ਕੰਮ ਵਧੀਆ ਕਰਾਏ?
ਅਕਾਲੀਆਂ ਨੇ ਇਹੋ ਜਿਹਾ ਕੋਈ ਕੰਮ ਹੀ ਹੈ ਨਹੀਂ ਜਿਹੜਾ ਕੀਤਾ ਨਹੀਂ ਇਹੋ ਜਿਹਾ ਕੋਈ ਕੰਮ ਹੀ ਹੈ ਨਹੀਂ ਸਾਡੇ ਹਲਕੇ ਜਿਹੜਾ ਅਕਾਲੀਆਂ ਤੋਂ ਬਿਨਾਂ।
ਹੈ, ਕੀ ਕੰਮ ਕਰਾਏ?
ਸਾਰੇ ਆਹ ਕੀ ਮੋਘੇ ਲਵਾ, ਆਹ ਕੱਸੀਆਂ ਬਣਾ, ਮੰਡੀਆਂ ਬਣਾ, ਟਰਾਂਸਫਾਰਮ ਲਵਾ, ਸਾਰੇ ਆਹ।
ਉਹ ਤਾਂ ਕਾਂਗਰਸ ਵਾਲੇ ਵੀ ਕਹਿੰਦੇ ਸੀ ਬਹੁਤ ਕੰਮ ਕਰਾਏ।
ਕਿਸੇ ਨੇ ਕੁਛ ਨਹੀਂ ਕਰਿਆ।
ਨਵੀਂ ਸਰਕਾਰ ਕਹਿੰਦੀ ਅਸੀਂ ਕਿੰਨੀਆਂ ਚਾਲੀ ਹਜ਼ਾਰ ਨੌਕਰੀਆਂ ਨੌਕਰੀਆਂ ਦਿੱਤੀਆਂ ਨਵੀਂ ਸਰਕਾਰ
ਦਿੱਤੀਆਂ। ਕੇ ਦਿਖਾਵੇ ਇੱਥੇ। ਇੱਥੋਂ ਨਵੀਆਂ ਆਹ ਇਹਨਾਂ ਨੇ ਆਹ ਜਿਹੜੇ ਹੁਣ ਸਰਕਾਰ ਹੈ ਇਹਨਾਂ ਨੇ ਸਾਡੇ ਪਿੰਡੋਂ ਮੋਟਰਾਂ ਪੱਟ ਤਾਂ ਲਈਆਂ ਜਿਹੜੀਆਂ ਜਾਲੀ ਜੁਲੀ ਸੀਗੀਆਂ।
ਅੱਛਾ।
ਹਾਂ, ਹੋਰ ਨਹੀਂ ਕੋਈ ਵੀ ਕੰਮ ਹੋਇਆ ਵਾ।
ਵੀ ਮਾਹੌਲ ਕਾਫੀ ਚੇਂਜ ਹੋ ਰਿਹਾ, ਬਦਲ ਰਿਹਾ, ਕਿਵੇਂ ਲੱਗਦਾ ਤੁਹਾਨੂੰ?
ਉਹ ਬਦਲਦਾ ਹੋਊ ਜੀ, ਸਾਡੇ ਤਾਂ ਇੰਨਾ ਹੀ, ਸਾਡੇ ਤਾਂ ਅਕਾਲੀ ਤੇ ਕਾਂਗਰਸੀ ਵੱਧ ਆ, ਦੋ ਪਾਰਟੀਆਂ ਜੀ।
ਅਕਾਲੀ ਦਲ ਦੇ ਕਿਹੜੇ ਚੰਗੇ ਕੰਮ ਤੁਸੀਂ ਗਿਣਾ ਸਕਦੇ ਹੋ?
ਸਾਡੇ ਤਾਂ ਸਾਰੇ ਉਹ ਬਹੁਤ ਹੋਇਆ ਜੀ।
ਕਾਂਗਰਸ ਵੀ ਕਹਿੰਦੀ ਚੰਗੇ।
ਕਾਂਗਰਸ ਨੇ ਵੀ ਕਰੇ ਆ।
ਕੀ ਕੰਮ ਕਰੇ?
ਸਾਰੇ ਹੀ ਕਰਿਆ ਮੰਡੀਆਂ ਮੁੰਡਿਆਂ ਦੇ ਜੀ।
ਅੱਛਾ।
ਹੋਰ ਵਿਕਾਸ ਬਹੁਤ ਹੋਇਆ ਪਿੰਡ ਦਾ।
ਨਵੀਂ ਸਰਕਾਰ ਵੀ ਕਹਿੰਦੀ ਆ ਵੀ ਨੌਕਰੀਆਂ ਦੇਤੀਆਂ, ਬਿਜਲੀ ਕਿਸਾਨਾਂ ਨੂੰ ਜਾਓ ਸੁੱਚ ਛੱਡੋ ਤੇ ਬਿਜਲੀ ਲਓ।
ਬਿਜਲੀ ਤਾਂ ਜੀ ਆਉਂਦੀ ਹੈ ਪੂਰੀ, ਹੋਰ ਨਹੀਂ ਕੋਈ ਕੰਮ ਹੋਇਆ।
ਹਾਂ, ਨੌਕਰੀਆਂ ਨਹੀਂ ਮਿਲੀਆਂ?
ਨੌਕਰੀਆਂ ਵੀ ਨਹੀਂ
ਬੱਚਿਆਂ ਨੂੰ। ਉਹ ਕਹਿੰਦੇ ਪਹਿਲਾਂ ਸਿਫਾਰਸ਼ ਤੇ ਮਿਲਦੀ ਸੀ ਨੌਕਰੀ, ਰਿਸ਼ਵਤ ਚੱਲਦੀ ਸੀ, ਐਤਕੀ ਅਸੀਂ ਮੈਰਿਟ ਦੇ ਆਧਾਰ ਤੇ ਨੌਕਰੀ ਦਿੱਤੀਆਂ।
ਨਹੀਂ ਜੀ, ਸਾਡੇ ਤਾਂ ਕੋਈ ਮਿਲੀ ਨਹੀਂ, ਐਵੇਂ ਕਹੀ ਅੱਗੇ।
ਅੱਛਾ, ਪਾਰਟੀਆਂ ਦਾ ਕਿਵੇਂ ਲੱਗਦਾ ਐਤਕੀ?
ਪਾਰਟੀਆਂ ਦਾ ਜੀ ਦੇਖੋ, ਆਪਾਂ ਨੂੰ ਤਾਂ ਕੋਈ ਬਾਹਲਾ ਨਹੀਂ ਇੰਨਾ ਪਤਾ ਯਾਰ, ਇੱਥੇ ਹੀ ਬੈਠੇ ਰਹਿੰਦੇ ਹੈਗੇ।
ਉਹਨੇ ਗੱਲਾਂ ਚੱਲਦੀਆਂ ਹੁੰਦੀਆਂ।
ਗੱਲਾਂ ਤਾਂ ਖਾਲਸੇ ਨੂੰ ਆਖੀ ਜਾਂਦੇ ਜੀ ਵੋਟ ਪਾਉਣ ਕੋਲ।
ਸਰਬਜੀਤ ਸਿੰਘ ਖਾਲਸਾ। ਅੱਛਾ।
ਹਾਂਜੀ।
ਉਹਦਾ ਫਿਰ ਚਰਚਾ ਕਿਵੇਂ ਚੱਲ ਰਹੀ ਹੈ?
ਚਰਚਾ ਵਧ ਗਈ, ਇੱਥੇ ਆਏ ਸੀਗੇ।
ਅੱਛਾ, ਇਸ ਪਿੰਡ?
ਹਾਂ।
ਨੇ ਹੋਰ ਹੋਰ ਨਹੀਂ ਆਇਆ ਕੋਈ?
ਨਹੀਂ, ਹੋਰ ਨਹੀਂ, ਉਹ ਆਏ ਇੱਥੇ, ਉਹਦਾ ਪਿਓ ਆਏ।
ਜਿਹੜਾ ਝਾੜੂ ਆ ਉਹ ਤਾਂ ਆਪ ਹੀ ਤੀਲਾ ਤੀਲਾ ਹੋਈ ਜਾਂਦਾ।
ਕਿਉਂ? ਉਹਦਾ ਕਹਿੰਦੇ ਕੰਮ ਬਹੁਤ ਕਰਾ ਦੇ, ਨੌਕਰੀਆਂ ਦੇ ਦਿੱਤੀਆਂ।
ਸਾਨੂੰ ਪਤਾ ਹੀ ਹੈ।
ਇੱਕ ਮਿੰਟ ਵਜਾਉਣਾ ਤੁਹਾਡੇ ਕੋਲ।
ਸਾਨੂੰ ਪਤਾ ਹੀ ਹੈ।
ਅੱਛਾ।
ਤੀਲਾ ਉਹ ਤਾਂ ਆਪ ਹੀ ਖਿੰਡੀ ਜਾਂਦੇ ਐ।
ਕਿਸਾਨਾਂ ਨੂੰ ਬਿਜਲੀ ਦੇਤੀ।
ਕਿਸਾਨਾਂ ਨੂੰ ਬਿਜਲੀ ਤਾਂ ਪਹਿਲਾਂ ਦੀ ਆਈ ਵੀ ਹੈ।
ਅੱਛਾ।
ਹਾਂ,
ਅੱਛਾ।
ਗਰੀਬਾਂ ਨੂੰ ਕੁਛ ਨਹੀਂ ਦਿੱਤਾ ਕਿਸੇ ਨੇ।
ਐਤਕੀ ਖਾਲਸਾ ਦਾ ਰਾਜ ਲੱਗਦਾ ਬਾਈ ਮੈਨੂੰ ਤਾਂ ਯਾਰ।
ਅੱਛਾ।
ਹੂੰ, ਸਰਬਜੀਤ।
ਸਰਬਜੀਤ ਸਿੰਘ ਖਾਲਸਾ ਉਧਰ ਪਾਉਣਗੇ ਵੋਟ?
ਹੂੰ।
ਅੱਛਾ।
ਉਧਰ ਹੀ ਚੱਲੂ ਕੰਮ ਐਤਕੀ।
ਕੀ ਬਣਿਆ, ਕਿਉਂ ਦੂਜੀਆਂ ਪਾਰਟੀਆਂ ਵੀ ਐ, ਅਕਾਲੀ ਦਲ
ਸਾਰੀਆਂ ਹੀ ਆ ਕੇ ਦੇਖ ਲਈਆਂ, ਕਿਸੇ ਦਾ ਕੋਈ ਕੰਮ ਨਹੀਂ ਕੀਤਾ, ਕੁਛ ਨਹੀਂ ਲੈਣਾ ਦੇਣਾ ਬਾਈ ਯਾਰ।
ਉਹਦਾ ਕਿ ਨੌਕਰੀਆਂ ਦਿੱਤੀਆਂ ਸੀ ਨਵੀਂ ਸਰਕਾਰ
ਦੇ ਤੇ ਕੁਛ ਨਹੀਂ ਦਿੱਤਾ ਬਾਈ ਯਾਰ, ਕਿਸੇ ਨੂੰ ਕੁਛ ਨਹੀਂ ਦਿੱਤਾ, ਨੌਕਰੀਆਂ ਨੌਕਰੀਆਂ।
ਭ੍ਰਿਸ਼ਟਾਚਾਰ ਘਟਿਆ?
ਸਾਰਾ ਕੁਝ ਚੱਲੀ ਜਾਂਦਾ ਬਾਈ ਯਾਰ ਇੱਥੇ, ਪੜਦੇ ਨਾ ਕਰੀ ਜਾਂਦਾ ਕੋਈ, ਕਿਵੇਂ ਕਰੀ ਜਾਂਦਾ।
ਨਸ਼ਿਆਂ ਦਾ ਕਿਵੇਂ ਆ?
ਆਮ ਆ ਸਭ ਕਿਤੇ, ਸਾਡੇ ਦਾ ਘਾਟਾ ਬਈ ਨਸ਼ੇ ਯਾਰ।
ਊਂ ਕਿਵੇਂ ਆ?
ਆਸੇ ਪਾਸੇ ਤਾਂ ਸੁਣੀ ਜਾਂਦਾ ਕੋਈ ਕਿਤੇ ਫਲਾਨਾ ਮਰ ਗਿਆ, ਕਿਤੇ ਧਮਕਾ ਮਰ ਗਿਆ, ਟੀਕਾ ਲਾ ਕੇ ਮਰ ਗਿਆ, ਕਿਤੇ ਕੁਛ ਕਰ ਗਿਆ, ਪਰ ਸਾਡੇ ਪਿੰਡ ਹੈ ਨਹੀਂ ਚਿੱਟਾ ਜਮਾ ਹੀ ਨਹੀਂ ਸਾਡੇ ਪਿੰਡ।
ਕੋਈ ਲੀਡਰ ਵਧੀਆ ਲੱਗਦਾ ਤੁਹਾਨੂੰ?
ਲੀਡਰ ਸਾਨੂੰ ਤਾਂ ਭਰਾਵਾ ਕੋਈ ਨਹੀਂ ਵਧੀਆ ਲੱਗਦਾ, ਐਵੇਂ ਤੈਨੂੰ ਕਹਿ ਦੇ ਵੀ ਆਹ ਵਧੀਆ ਲੱਗਦਾ ਜਾਂ ਆਹ ਵਧੀਆ ਲੱਗਦਾ।
ਤੇ ਹੋਰ ਉਮੀਦਵਾਰ ਕਿਹੜੀ ਕਿਹੜੀ ਪਾਰਟੀਆਂ ਦੇ ਆਏ ਇੱਥੇ, ਕਿਹੜਾ ਮੰਨਗੇ ਨਹੀਂ?
ਕੋਈ ਵੀ ਨਹੀਂ ਆਇਆ ਸਾਡੇ ਪਿੰਡ ਦਾ ਬਾਈ ਉਮੀਦਵਾਰ, ਕੋਈ ਵੀ ਨਹੀਂ ਆਇਆ।
ਸਾਡੇ ਕੋਈ ਆਇਆ ਹੀ ਨਹੀਂ ਜੀ। ਅਸੀਂ
ਨੰਗਿਆ ਵਾ ਸਰਵਾ ਕਰਕੇ ਨੰਗਾ, ਸਰਬਜੀਤ ਨੰਗਿਆ, ਕਾਫਲਾ ਸੀ ਬਹੁਤ ਵੱਡਾ, ਉਹ ਲੰਘਿਆ ਗਾ, ਇੱਥੇ ਖੜਾ ਨਹੀਂਗਾ ਉਹ ਬਈ, ਸਾਡੇ ਪਿੰਡ ਦੀ ਲੰਘਿਆ ਗਾ, ਦੋ ਚਾਰ ਦਿਨਾਂ ਦੀ ਗੱਲ ਆ। ਕਾਫਲਾ ਬਹੁਤ ਵੱਡਾ ਸੀ ਯਾਰ, ਐਂ ਲੱਗਦਾ ਦੇਖ ਕੇ ਵੀ ਜਿੱਤ ਆ ਇਹਦੀ ਪੱਕੀ।
ਅੱਛਾ।
ਹਾਂ।
ਸਰਬਜੀਤ ਸਿੰਘ ਖਾਲਸਾ ਜੀ।
ਅੱਛਾ।
ਹਾਂਜੀ।
ਦੂਜੀਆਂ ਪਾਰਟੀਆਂ ਵਾਲੇ ਜ਼ੋਰ ਪੂਰਾ ਲੱਗੀ ਜਾਂਦਾ।
ਆਪਣੀ ਵੋਟ ਤਾਂ ਉੱਧਰ ਪੱਕੀ ਹੈ ਜੀ।
ਅੱਛਾ।
ਹਾਂਜੀ।
ਕੀ ਸੋਚ ਕੇ ਪਾਉਣੀ ਹੈ ਵੋਟ?
ਬਸ ਜੀ ਨਾ ਪਿੱਛੇ ਸਿੰਘ ਲੱਗਦਾ ਖਾਲਸੇ ਜੀ, ਹੌਲੀ ਹੌਲੀ ਦਮਾਲੇ ਸਜਾਵਾਂਗੇ ਜੀ।
ਅੱਛਾ।
ਸਿੰਘ ਸਜਾਂਗੇ ਜੀ।
ਅੱਛਾ।
ਹਾਂਜੀ।
ਤੇ ਕਰਮਜੀਤ ਅਨਮੋਲ ਆ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਦੇ ਨਾਲ ਵੀ ਕਲਾਕਾਰ ਆ ਰਹੇ ਆ, ਘੁੱਗੀ ਆ ਗਿਆ, ਹੋਰ ਆ ਰਹੇ ਆ, ਪੂਰਾ ਇਕੱਠ ਹੁੰਦਾ, ਲੋਕਾਂ ਨੂੰ ਲੱਗਦਾ ਵੀ ਮਾਹੌਲ ਬਣ ਰਿਹਾ।
ਉਹ ਤਾਂ ਜੀ ਦੇਖੋ ਇਕੱਠ ਤਾਂ ਹੁਣ ਹੈਗਾ ਹੈਗਾ ਹਨਾ ਜੀ, ਪਰ ਜੇ ਲੋਕ ਸਮਝਣ ਤਾਂ ਵੀ ਇੱਕ ਹਿਸਾਬ ਦੇ ਜਿਵੇਂ ਖਾਲਸਾ ਰਾਜ ਆਏ ਤਾਂ ਬਹੁਤ ਵਧੀਆ ਆਪਣੇ ਵਾਸਤੇ ਜੀ।
ਹੂੰ।
ਹਾਂਜੀ।
ਤੇ ਬੀਜੇਪੀ ਦਾ ਕਿਵੇਂ ਲੱਗਦਾ?
ਬੀਜੇਪੀ ਦੀ ਤਾਂ ਸਤਿ ਸ੍ਰੀ ਅਕਾਲ ਹੀ ਹੈ ਜੀ। ਆਪਣੇ ਤਾਂ ਪੰਜਾਬ ਚ ਔਖਾ ਜੀ ਉਹਨਾਂ ਦਾ, ਆਸੇ ਪਾਸੇ ਦਾ ਭਲਾ ਕੋਈ ਕਰ ਜਾਣ ਜੀ।
ਕਾਂਗਰਸ?
ਕਾਂਗਰਸ ਤੁਹਾਡੇ ਸਾਹਮਣੇ ਹੀ ਹੈ ਜੀ।
ਹੂੰ।
ਸਭ ਕੁਝ ਉਹਨਾਂ ਦਾ ਕਿਰਾਇਆ ਕਰਾਇਆ ਜੀ, ਕੀਤਾ ਕਰਾਇਆ।
ਨਵੀਂ ਸਰਕਾਰ ਕਹਿੰਦੇ ਕਾਫੀ ਕੰਮ ਕੀਤੇ ਆ ਬਾਈ, ਵੀ ਨੌਕਰੀਆਂ ਦੇ ਦਿੱਤੀਆਂ, ਬਿਜਲੀ ਹੋ ਗਈ, ਹੋਰ ਭ੍ਰਿਸ਼ਟਾਚਾਰ ਖਤਮ ਹੋ ਗਿਆ, ਨਸ਼ੇ ਹੋਰ
ਆਹ ਫਿਰਦੇ ਤੁਹਾਡੇ ਸਾਹਮਣੇ ਜੀ, ਤੁਹਾਡੇ ਸਾਹਮਣੇ ਫਿਰਦੇ ਜੀ, ਦਿਖਾ ਦਿਓ ਕਿੱਥੇ ਕੀ ਹੋਇਆ ਜੀ।
ਇਹ ਬਸ
ਗੱਲਾਂ ਨਾਲ ਤਾਂ ਬਹੁਤ ਕੁਝ ਹੋ ਜਾਂਦਾ ਜੀ, ਗੱਲਾਂ ਨਾਲ ਤਾਂ ਰੱਬ ਥੱਲੇ ਲਾ ਲਾਂਗੇ ਆਪਾਂ।
ਵੋਟਾਂ ਦਾ ਬਸ ਆਹੀ ਹੈ ਜਿਹੜਾ ਚੱਲੀ ਜਾਂਦਾ ਜੀ, ਬਸ ਉਧਰ ਹੀ ਜਾਵਾਂਗੇ ਸਰਬਜੀਤ ਨਹੀਂ ਜੀ।
ਅੱਛਾ।
ਹਾਂਜੀ।
ਠੀਕ ਹੈ।
ਹਾਂ।
ਦੂਜੀਆਂ ਪਾਰਟੀਆਂ ਦਾ ਕਿਵੇਂ ਲੱਗਦਾ?
ਦੂਜੀਆਂ ਪਾਰਟੀਆਂ ਦੇ ਵੇਖ ਲਓ ਜੀ, ਸਾਡੇ ਅਸੀਂ ਦਿਹਾੜੀਦਾਰ ਬੰਦੇ ਆਂਗੇ, ਆ ਵੋਟਾਂ ਵੇਲੇ ਸਾਨੂੰ ਪੁੱਛਦੇ ਆਗੇ, ਕੋਈ ਉਹ ਆ ਗਿਆ, ਉਧਰ ਸਰਪੰਚ ਆ ਗਿਆ, ਇੱਧਰ ਆਹ ਤੁਹਾਨੂੰ ਪੁੱਛ ਲਿਆ, ਹਾਂਜੀ ਬਾਈ ਜੀ ਕੀ ਆਹ ਵੋਟਾਂ ਵਾਲੇ ਹੱਥ ਚੱਕਦੇ ਆ, ਉਸ ਤੋਂ ਬਾਅਦ ਨਹੀਂ ਚੱਕਦੇ।
ਜੇਬ 'ਚ ਹੀ ਹੁੰਦਾ ਹੈ।
ਉਹ ਜੇਬ 'ਚ ਹੀ ਹੁੰਦਾ ਜੀ।
ਅੱਛਾ।
ਹਾਂ, ਵੋਟਾਂ ਵੇਲੇ ਚੱਕਣਾਗਾ।
ਅੱਛਾ।
ਹਾਂਜੀ ਹਾਂਜੀ, ਉਹ ਵੀ ਉਹ ਵੀ ਤਾਂ ਵੋਟਾਂ ਤੋਂ ਪੰਜ ਕੁ ਦਿਨ ਪਹਿਲਾਂ ਜੀ।
ਅੱਛਾ।
ਹਾਂ, ਮੇਰੇ ਵਰਗਾ ਇੱਥੇ ਤੁਰਿਆ ਜਾਂਦਾਗਾ, ਪਾਛੇ ਮੂੰਹ ਕਰ ਲੈਂਦਾ ਵੀ ਖਣੀ ਮੈਂ ਹੱਥ ਕੁਛ ਮੰਗਣਾ ਲਵੇ। ਜਿੱਦਾਂ ਵੋਟਾਂ ਹੁੰਦਾ ਉਦੋਂ ਆਪ ਹਾਕ ਹੱਥ ਆਪ ਹਾਕ ਮਾਰ ਕੇ ਪੁੱਛਦੇ ਆ ਜੀ, ਹਾਂ ਬਾਈ ਕੀ ਹਾਲ ਆ ਬਾਈ, ਕਹਿੰਦੇ ਜੀ ਵੋਟਾਂ ਵੇਲੇ।
ਅੱਛਾ।
ਪਰ ਸਾਡਾ ਤਾਂ ਜੀ ਉਧਰ ਹੀ ਹੈਗਾ।
ਤੇ ਸਰਬਜੀਤ ਸਿੰਘ ਕਿਵੇਂ ਚੰਗੇ ਲੱਗਦੇ ਆ?
ਚੰਗਾ ਮਾਹੌਲ ਆਊਗਾ ਜੀ, ਵੇਖਾਂਗੇ, ਕੋਈ ਨਸ਼ੇ ਪੱਤੇ ਛਡਾਉਣਗੇ ਸਾਰਾ ਕੁਝ।
ਉਹ ਆਜ਼ਾਦ ਹੈ।
ਹਾਂ, ਵੀ ਕੋਈ ਮਾੜਾ ਮੋਟਾ ਸਾਨੂੰ ਵੀ ਸਾਨੂੰ ਵੀ ਕੋਈ ਸਹੂਲਤ ਮਿਲੂਗੀ, ਕੋਈ ਨਸ਼ੇ ਪੱਤੇ ਤੋਂ ਰਹਿਤ ਮਿਲੂਗੀ।
ਕਈ ਵਾਰੀ ਕਾਂਗੜ ਜਿੱਤ ਗਿਆ ਸੀ, ਕਿਸੇ ਨੇ ਪੁੱਛਿਆ ਹੀ ਨਹੀਂ। ਯਾਦ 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 ਚ ਕਾਂਗੜ ਜਿੱਤ ਗਿਆ ਸੀਗਾ, ਉਹਨੂੰ ਪੁੱਛਿਆ ਹੀ ਨਹੀਂ ਕਿਸੇ ਨੇ।
ਹਾਂ, ਕਿਹਨੇ?
ਕਾਂਗੜ ਨੂੰ।
ਅੱਛਾ।
ਫਿਰ ਉਹਦੇ ਚ ਕੀ ਹੋਇਆ, ਮੰਡੀਰ ਨੂੰ ਦੂਜੀ ਵਾਰ ਨੇ ਫੇਰ ਮਗਰ ਲਾ ਲਿਆ ਵੀ ਇਹ ਦੇਵੇ ਕੀ ਜਦੋਂ ਵਿਚਾਰਾ ਰੱਖੇ ਹੀ ਨਹੀਂ। ਦੂਜੀ ਵਾਰ ਆ ਮੁੜ ਕੇ ਫੇਰ ਜਿੱਤ ਫੇਰ ਜਿੱਤ ਗਿਆ।
ਕਾਂਗਰਸ ਚ ਰਲ ਗਿਆ ਸੀ ਮੁੜ ਕੇ। ਫੇਰ ਕੁਛ ਦੇਤਾ?
ਫਿਰ ਕਿਹੜਾ ਦਿਨ ਨੌਕਰੀਆਂ ਫੇਰ ਗਏ ਸਾਡੇ ਛੱਡ ਜਾਕਾਂ ਨੂੰ ਜਿਹੜਾ ਕਾਪੀਆਂ ਦਿੰਦੇ ਬੈਂਕ ਦੀਆਂ ਵੀ ਨਹੀਂ ਤਾਂ ਕਿ ਨੌਕਰੀ ਦੇਵਾਂਗੇ, ਨਹੀਂ ਪੱਚੀ ਸੌ ਰੁਪਇਆ ਮਹੀਨੇ ਦਾ ਆਇਆ ਕਰੂ। ਕਿਹੜੇ ਮਹੀਨੇ ਦੇ ਆਉਣੇ ਸੀ?
ਸਿੰਘਾਂ ਨੂੰ ਵੋਟ ਪਾ ਕੇ ਆਪਾਂ ਅੰਮ੍ਰਿਤਪਾਲ ਨੂੰ ਭਾਈ ਨੂੰ ਬਾਹਰ ਕੱਢਣਾ ਜੇਲ੍ਹ ਚੋਂ।
ਠੀਕ ਹੈ।
ਹਾਂ, ਉਹ ਬੰਦੇ ਨੂੰ ਬਾਹਰ ਕਢਾਉਣਾ ਆਪਾਂ।
ਉਧਰ ਪੂਰਾ ਮਾਹੌਲ ਬਣਿਆ ਹੋਇਆ।
ਹਾਂ ਹਾਂ, ਪੂਰਾ ਹੀ ਹੈ ਬਾਈ, ਕਲੀਅਰ ਆ ਉਹਦੀ, ਪੱਕਾ ਹੀ ਆ।
ਅੱਛਾ।
ਜੇ ਹਿਸਾਬ ਨਾਲ ਹਾਂ ਆਪਾਂ ਸੋਸ਼ਲ ਮੀਡੀਆ ਤੇ ਦੇਣੇ ਹੀ ਆਪਾਂ, ਕਮੈਂਟਾਂ 'ਚ ਹੀ ਜ਼ਿਆਦਾ ਆਪਾਂ ਰਿਜ਼ਲਟ ਆਉਂਦਾ ਹੁੰਦਾ।
ਉਹਦਾ ਕਹਿੰਦਾ ਜਿਹੜੀ ਸੋਸ਼ਲ ਮੀਡੀਆ ਤੇ ਹੁੰਦੀ ਆ, ਉਹ ਸੋਸ਼ਲ ਮੀਡੀਆ ਤੇ ਹੀ ਰਹਿ ਜਾਂਦਾ ਕੰਮ।
ਨਹੀਂ ਨਹੀਂ ਬਈ ਯਾਰ, ਟਾਈਮ ਦੱਸੂਗਾ, ਕਾਫਲਾ ਹੀ ਦੱਸਦਾ ਬਈ ਯਾਰ।
ਜੀ ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਦਾ ਜੀ, ਆਪਾਂ ਦੇਖ ਹਾਂਜੀ ਹਾਂਜੀ, ਉਹਨਾਂ ਦਾ ਵੈਸੇ ਸਹੀ ਹੈ ਜੀ, ਉਹਨਾਂ ਨੂੰ ਹੱਕ ਵੀ ਆਪਣਾ ਵੋਟਾਂ ਪਾਉਣ ਦਾ।
ਹਾਂ, ਠੀਕ ਹੈ।
ਵੀ ਉਹਨਾਂ ਨੇ ਜੇ ਦੇਖੀਏ ਨੌਜਵਾਨੀ ਪੀੜ੍ਹੀ ਵਾਸਤੇ ਨਸ਼ਾ ਛੜਾਇਆ, ਹੋਰ ਚੰਗੇ ਕੰਮ ਕੀਤੇ। ਚਲੋ ਸਰਕਾਰ ਨੂੰ ਨਹੀਂ ਉਸ ਤਰ੍ਹਾਂ ਦਾ ਚੰਗਾ ਲੱਗਿਆ ਵੀ ਉਹਨਾਂ ਤੇ ਜਿਵੇਂ ਹੁਣ ਐਨ ਸੀ ਲਾਤੀ ਅੰਦਰ ਨੇ ਉੱਦਾਂ ਦੇ, ਤੇ ਇੰਨਾ ਕੋਈ ਹੈ ਨਹੀਂ ਸੀ ਜਿੰਨਾ ਜਾਣ ਕੇ ਉਹ ਬਣਾ ਦਿੱਤਾ
ਵੀ ਜਿੰਨਾ ਸਰਕਾਰ ਨੇ ਬਣਾਤੀ ਐਨਐਸਏ ਵਾਲਾ ਕੋਈ ਹੈ ਨਹੀਂ ਸੀ।
ਇੰਨਾ ਹੈ ਨਹੀਂ ਸੀ ਕੋਈ। ਤੁਹਾਨੂੰ ਵੀ ਪਤਾ ਹੀ ਹੈ, ਮਤਲਬ ਰੋਜ਼ ਤੁਸੀਂ ਪੱਤਰਕਾਰੀ ਕਰਦੇ ਹੋ, ਲੋਕਾਂ ਨਾਲ ਮਿਲਦੇ ਹੋ, ਤੇ ਬਾਕੀ ਮੌਕਾ ਦੱਸੋ ਜੀ ਕਿਵੇਂ ਹੈ। ਠੀਕ ਹੈ, ਆਪ ਸਰਕਾਰ ਠੀਕ ਹੈ, ਚੰਗੇ ਕੰਮ ਕੀਤਾ।
ਨਸ਼ੇ ਦਾ ਕੋਈ ਹੋਇਆ ਕੰਟਰੋਲ?
ਨਹੀਂ, ਨਸ਼ੇ ਦਾ ਕੋਈ ਕੰਟਰੋਲ ਤੇ ਨਸ਼ੇ ਦਾ ਕੋਈ ਨਹੀਂ, ਉੱਦਾਂ ਹੀ ਚੱਲੀ ਜਾਂਦਾ ਜਿੱਦਾਂ ਹੈਗਾ। ਪਹਿਲਾਂ ਪਿੰਡਾਂ 'ਚ ਚੱਲਦਾ ਸੀਗਾ, ਉੱਦਾਂ ਹੀ ਹੁਣ ਚੱਲੀ ਜਾਂਦਾ, ਉਹ 'ਚ ਕੋਈ ਅੰਤਰ ਨਹੀਂ।
ਤੇ ਦੂਜੀਆਂ ਸਰਕਾਰਾਂ ਅਕਾਲੀ ਦਲ ਵਾਲੇ ਵੀ ਕਹਿੰਦੇ ਬਹੁਤ ਕੰਮ ਕਰਾਇਆ ਅਸੀਂ, ਕਾਂਗਰਸ ਵੀ ਕਹਿੰਦੀ ਬਹੁਤ ਕੰਮ ਕਰਾਇਆ।
ਠੀਕ ਹੈ ਜੀ, ਚਲੋ ਜਿਵੇਂ ਕੋਈ ਜਨਤਾ ਨੂੰ ਚੰਗਾ ਲੱਗਦਾ ਵੀ ਇਹ ਕਿ ਲੋਕਾਂ ਨੇ ਇੱਧਰ ਜ਼ਿਆਦਾ ਸੋਚਿਆ ਵੀ ਚੰਗ- ਵੇਖੀਏ ਵੀ ਤੀਜੀ ਧਿਰ ਕੀ ਕਰਦੀ ਹੈ। ਤੇ ਬਾਕੀ ਦੋ ਸਾਲ ਹੋ ਗਏ ਜੀ, ਅੱਗੇ ਪਤਾ ਲੱਗ ਜੂ ਵੀ ਕੀ ਕਰਦੇ ਆ, ਤਿੰਨ ਸਾਲ ਹਜੇ ਬਾਕੀ ਹੈ।
ਸਰਬਜੀਤ ਨੂੰ ਫੋ- ਪਾਵਾਂਗੇ ਵੋਟ।
ਸਰਬਜੀਤ ਸਿੰਘ ਖਾਲਸਾ।
ਹਾਂਜੀ।
ਅੱਛਾ।
ਉਹਨੂੰ ਪਾਉਣੇ ਅਸੀਂ ਤਾਂ।
ਕਾਰਨ?
ਕਾਰਨ ਕੁਛ ਨਹੀਂ, ਬਸ ਸਭ ਵੇਖ ਲੈ।
ਅੱਛਾ।
ਹਾਂ, ਸਭ ਕੋਈ ਨਹੀਂ, ਕੋਈ ਸਾਡੇ ਕੋਲ ਡਿੱਗਣ ਵਾਲੇ ਆ, ਕੋਈ ਨਹੀਂ ਪਾਉਂਦਾ ਮੁੜ ਕੇ।
ਅੱਛਾ।
ਸਾਡੇ ਘਰ ਵੀਹ ਏਰੀਆ ਝਾੜੂ ਵਾਲੋਂ ਵੀਹ ਏਰੀ ਵਿਖਾਏ ਆ ਘਰ।
ਹਾਂ।
ਹੈ ਸਾਡਾ ਘਰ ਵੇਖੋ ਜਾ ਕੇ, ਤੁਹਾਨੂੰ ਵਿਖਾ ਦਿੰਦੇ, ਤੂੰ ਤੂੰ ਨਾਲ ਚੱਲ ਪੜੋ।
ਅੱਛਾ।
ਡਿੱਗਣ ਵਾਲੇ ਹੋਏ ਪਏ ਆ। ਉਹ ਕਹਿੰਦੇ ਉਹ ਬੱਚਾ ਬੱਚਾ ਵਾਲੇ ਉਹ ਨੱਪ ਲਏ ਫੇਰ।
ਅੱਛਾ।
ਹਾਂਜੀ।
ਉਹ ਕਹਿੰਦੇ ਆਮ ਘਰਾਂ ਦੇ ਨਾਲ ਬੱਚੇ, ਕੁੜੀਆਂ, ਮੁੰਡੇ।
ਹੂੰ, ਆਮ ਕਰੇ ਸਾਡਾ ਘਰ ਵੇਖੋ ਜਾ ਕੇ ਤੁਸੀਂ, ਤੁਹਾਨੂੰ ਘਰ ਦਿਖਾ ਦਿੰਦੇ ਆ।
ਨਹੀਂ, ਉਹ ਤਾਂ ਕਹਿੰਦੇ ਆਮ ਘਰਾਂ ਦੇ ਲੀਡਰ ਹੈ।
ਹੂੰ, ਚਲੋ ਚੰਗੀ ਗੱਲ ਹੈ ਜੀ, ਵਧੀਆ ਗੱਲ ਆ।
ਹੈਂ?
ਅਸੀਂ ਤਾਂ ਵੀ ਇਸੇ ਨੂੰ ਪਾਉਣੇ ਵੋਟ।
ਸਰਬਜੀਤ ਸਿੰਘ ਖਾਲਸਾ ਨੂੰ।
ਹਾਂਜੀ ਹਾਂ, ਅਸੀਂ ਤਾਂ ਇਸੇ ਨੂੰ ਪਾਉਣੇ ਹਾਂ।
ਠੀਕ ਆ।
ਸਾਡੇ ਆਮ ਆਮੂ ਵਾਲੇ ਕਿਨੇ ਪੁੱਛਿਆ ਨਹੀਂ ਇਹਨਾਂ ਨੇ।
ਐਤਕੀ ਲੱਗਦਾ ਯਾਰ ਖਾਲਸੇ ਨੂੰ ਵੋਟਾਂ ਪਾਉਣੀਆਂ ਸੀ।
ਹੈਂ?
ਬੇਅੰਤ ਦੇ ਮੁੰਡੇ ਨੂੰ।
ਬੇਅੰਤ ਸਿੰਘ ਦੇ ਮੁੰਡੇ ਨੂੰ। ਅੱਛਾ।
ਹਾਂ ਹਾਂ।
ਅੱਛਾ, ਕਿ ਪਿੰਡ ਨੇ ਰਾਇ ਬਣਾ ਲਈ?
ਨਾ, ਪਿੰਡ ਦੇ ਸਾਹਿਬ ਤੇ ਸਾਰਾ ਪਿੰਡ ਹੀ ਇੱਧਰ ਆ ਜਾਗਾ।
ਅੱਛਾ।
ਹਾਂ, ਉਹਦੇ ਜਿਹਦੇ ਆਏ ਸੀ, ਸਾਰਿਆਂ ਨੇ ਸਲਾਮਤ ਕਰੀ ਉਹਨਾਂ ਨੇ।
ਅੱਛਾ, ਤੇ ਦੂਜੀਆਂ ਪਾਰਟੀਆਂ ਵਾਲੇ?
ਦੂਜੀਆਂ ਪਾਰਟੀਆਂ ਵਾਲਾ ਤੈਨੂੰ ਪਤਾ ਤਾਂ ਹੈਗਾ ਫਿਰ, ਦੋ ਤਿੰਨ ਤਾਂ ਬੇਕਾਰੀ ਹੋ ਗਈਆਂ, ਅਕਾਲੀ ਵੀ ਉਹ ਤੇ ਦੂਜੇ ਵੀ।
ਝਾੜੂ ਵਾਲੇ?
ਝਾੜੂ ਵਾਲੇ ਆਉਣਗੇ।
ਝਾੜੂ ਵਾਲਿਆਂ ਨੂੰ ਝਾੜੂ ਵਾਲਿਆਂ ਨੂੰ ਵੀਹ ਵਾਰੀ ਦਿਖਾਇਆ ਘਰ।
ਝਾੜੂ ਵਾਲੇ ਆਉਣਗੇ, ਤੈਨੂੰ ਮੈਂ ਦੱਸਦਾ ਵੀ ਦੋ ਚਾਰ ਸੀਟਾਂ ਲਿਜਾਣਗੇ ਉਹ।
ਜਮਾਂ ਨਹੀਂ ਆਉਂਦੇ।
ਅੱਛਾ, ਇੱਥੋਂ ਕੌਣ ਲੈ ਕੇ ਜਾਊ Faridkot ਤੋਂ?
ਹਾਂ, Faridkot ਦਾ ਖਾਲਸਾ।
ਖਾਲਸਾ ਲੈ ਕੇ ਜਾਊਗਾ।
ਹਾਂ ਹਾਂ, ਪੂਰਾ ਮਾਹੌਲ ਆ।
ਅੱਛਾ, ਪੂਰਾ ਮਾਹੌਲ ਹੈ।
ਇੱਧਰ ਮੈਂ ਮੋਗੇ ਜਾ ਕੇ ਆਇਆ, ਸਾਰੀ ਬਾਹਲੀ ਦੁਨੀਆ ਯਾਰ ਉਹਦੇ ਮਗਰ।
ਅੱਛਾ। ਅੱਛਾ,
ਹਾਂ, ਅੱਜ ਹੀ ਮੈਂ ਉੱਥੋਂ ਆਇਆ ਮੈਂ ਹਾਂ, ਹਲਕਾ ਸਾਰਾ ਹੀ ਉਹ ਹੈ
ਮੋਗੇ ਵਾਲੇ ਪਾਸੇ। ਹੂੰ। ਆ ਮੋਗਾ Faridkot ਸਾਰਾ ਦੋ ਜ਼ਿਲ੍ਹੇ ਆ ਗਏ।
ਕਾਂਗਰਸ। ਹਾਂ, Faridkot, ਹਾਂ, ਦੋ ਜ਼ਿਲ੍ਹਾ ਮੁੱਦ ਕੇ ਤਿੱਕਰ ਆ ਲਾਲਾ ਸਾਹਿਬ ਇਹੀ ਬੋਲੀ ਜਾਂਦੇ ਲੋਕ।
ਹੂੰ। ਹੋਰ ਪਾਰਟੀ ਦਾ ਕੋਈ ਨਾਂ?
ਨਾ, ਕੋਈ ਨਾ ਨਹੀਂ ਲੈਂਦੇ।
ਅੱਛਾ।
ਅਕਾਲੀਆਂ ਦਾ ਤਾਂ ਜਮਾ ਹੀ ਨਹੀਂ ਹੁੰਦਾ, ਕਾਂਗਰਸ ਦਾ ਹੀ ਆਉਂਦਾ ਹਜੇ।
ਅੱਛਾ।
ਐ ਤੀ ਵੀਰੇ ਬਸ ਦੇਖੋ ਰਲਵਾਂ ਘੋਲ ਚੱਲ ਰਿਹਾ ਜੀ।
ਅੱਛਾ।
ਹਾਂ ਜੀ, ਵੈਸੇ ਆਮ ਆਦਮੀ ਪਾਰਟੀ ਤਾਂ ਨਹੀਂ ਜਿੱਤਦੀ ਆਈ ਤੀ, ਕਿ ਲੋਕਾਂ ਦੇ ਦਿਲਾਂ ਤੋਂ ਇਹ ਦੋ ਕੁ ਸਾਲਾਂ 'ਚ ਵੀਰੇ ਲਹਿ ਗਏ।
ਅੱਛਾ।
ਕਿ ਜਿਹੜੇ
ਕਿਉਂ? ਉਹ ਤਾਂ ਕਹਿੰਦੇ ਨੌਕਰੀਆਂ ਦੇਤੀਆਂ, ਨਸ਼ੇ ਘਟਾ ਤੇ, ਹੋਰ ਹੋ ਗਿਆ।
ਵੀਰੇ ਨਸ਼ਾ ਆ ਕੇ ਦੇਖਣ ਤਾਂ ਸਹੀ ਵੀ ਘਟਾਇਆ ਕਿਹੜੇ ਥਾਂ ਤੇ ਹੈ।
ਅੱਛਾ।
ਨਸ਼ਾ ਘਟਾਉਣ ਦਾ ਕੋਈ ਤਰੀਕਾ ਹੁੰਦਾ। ਜੇ ਕੋਈ ਇੱਕ ਨਸ਼ਾ ਬੰਦ ਕਰਨਾ ਤਾਂ ਕਿਸੇ ਨੂੰ ਮੰਨ ਕੇ ਚੱਲੋ ਕੋਈ ਜੇ ਸ਼ਰਾਬ ਪੀਂਦਾ, ਪਹਿਲਾਂ ਅਧਗਾ ਪੀਂਦਾ ਜਾਂ ਬੋਤਲ ਪੀਂਦਾ, ਉਹਨੂੰ ਥੋੜ੍ਹੇ 'ਤੇ ਲਿਆਉਣਾ ਪੈਂਦਾ ਨਾ।
ਹੂੰ।
ਜੇ ਹੁਣ ਮੰਨ ਕੇ ਚੱਲੋ ਚਿੱਟਾ ਤੇ ਚਾਹੇ ਦੁਕਾਨ ਤੋਂ ਲੈ ਲਓ ਕਰਿਆਨੇ ਦੀ ਤੋਂ, ਜਿੰਨਾ ਕਹਿਣਗੇ ਉਨਾ ਮਿਲ ਜੂ।
ਇੰਨਾ ਬੁਰਾ ਹਾਲ ਆ?
ਹਾਂ, ਸਾਡੇ ਉਹਨਾਂ ਮੇਰਾ ਪਿੰਡ ਭਦੌੜ ਹੈਗਾ, ਭਦੌੜ ਜਿੱਥੋਂ ਮਰਜ਼ੀ ਨਸ਼ਾ ਲੈ ਲਓ।
ਅੱਛਾ। ਹੂੰ। ਅੱਛਾ।
ਹੂੰ, ਵੱਡੇ ਵੱਡੇ ਦਾਅਵੇ ਕਰਦੇ ਸੀ, ਇਹ ਤਾਂ ਕਹਿੰਦੇ ਸੀ ਮੇਰੇ ਹੱਥ 'ਚ ਹਰਾ ਪੈਨ ਦੇ ਦਿਓ ਤੇ ਤੁਹਾਡਾ ਚਿੱਟਾ ਖਤਮ ਕਰ ਦਾਂਗੇ।
ਹਾਂ।
ਉਹ ਪਤੰਦਰਾਂ ਨੇ ਹਰਾ ਪੈਨ ਆਪਣੇ ਤਾਂ ਕੀ ਚਲਾਉਣਾ ਸੀ, ਪੁੱਠੇ ਪਾਸੇ ਚਲਾਉਣ ਦਾ ਤਾਂ ਸ਼ੁਰੂ ਕਰਤਾ।
ਅੱਛਾ।
ਵੀਰੇ ਇਕੱਲਾ ਵੋਟਾਂ ਵੋਟਾਂ ਤੇ ਕਰਮਤ ਵਾਲਾ ਆਹ ਵੋਟਾਂ ਨਿਕਲ ਜਾਣਗੀਆਂ ਤੇ ਬਾਅਦ ਚ ਕਿਹਨੇ ਪੁੱਛਣਾ ਕਿਸੇ ਨੂੰ?
ਹਾਂ। ਹਾਂ।
ਕਿਸੇ ਨੇ ਨਹੀਂ ਪੁੱਛਣਾ।
ਤਾਂ ਤੁਹਾਡੇ ਪਾਸੇ ਕੌਣ ਹੈ ਲੀਡਰ?
ਲੀਡਰ ਸਾਡਾ ਐਮ ਐਲ ਏ ਤਾਂ ਲਾਭ ਸਿੰਘ ਗੁੱਗੂ ਆ ਜੀ।
ਉਹਨੇ ਕੀ ਕੰਮ ਕੀਤੇ?
ਕੰਮ ਵੀਰੇ ਕਰਨਾ ਕੀ ਸੀ, ਬਸ ਇਕੱਲਾ ਇੱਕ ਅੱਧੇ ਦੋ ਵਾਰੀ ਗੇੜਾ ਮਾਰਤਾ, ਹੋਰ ਪੰਜੀ ਦਾ ਕੰਮ ਨਹੀਂ ਕੀਤਾ ਉਹਨਾਂ ਨੇ।
ਅੱਛਾ।
ਐ ਨਹੀਂ ਵੀ ਕਿਸੇ ਦਾ ਕੋਈ ਦੁੱਖ ਸੁਣ ਲਿਆ ਹੋਊ ਆ ਕੇ ਜਾਂ ਕਿਸੇ ਚਿੱਟੇ ਵਾਲੇ ਦੀ ਫਰਿਆਦ ਸੁਣ ਲਈ ਹੋਊ।
ਹੂੰ।
ਤੇ ਇਹਨਾਂ ਦਾ ਤਾਂ ਬੁਰਾ ਹਾਲ ਆ ਬਾਈ। ਇਹਨਾਂ ਨੇ ਉਹਨਾਂ ਨੇ ਚੀਕ ਨਾ ਨਹੀਂ ਤਾਂ ਪੰਜ ਸਾਲਾਂ 'ਚ ਨਹੀਂ ਪਵਾਈ ਜਿੰਨੇ ਇਹਨਾਂ ਨੇ ਦੋ 'ਚ ਪਵਾਤੀ।
ਨਵੀਂ ਸਰਕਾਰ ਦੇ ਕੰਮ ਕਿਵੇਂ ਆ?
ਬਸ ਕੰਮ ਜਿਹੇ ਜਿਹੇ ਪਹਿਲਾਂ ਵਾਲੀਆਂ ਦੇ ਸੀ, ਉਹੋ ਜਿਹੇ ਨਵੀਂ ਨਵੀਂ ਦੇ ਆ।
ਕੋਈ ਫਰਕ ਨਹੀਂ।
ਕੋਈ ਮੈਂ ਸਾਨੂੰ ਤਾਂ ਫਰਕ ਨਹੀਂ ਦੀਦਾ ਹੈਗਾ। ਇੰਨਾ ਜ਼ਰੂਰ ਹੈ ਵੀ ਲੈਣ ਜ਼ਰੂਰ ਦੇਤੀ।
ਬਦਲਾਅ ਆਇਆ ਕਹਿੰਦੇ ਬਹੁਤ ਵੱਡੀ ਪੱਧਰ ਤੇ।
ਸਾਨੂੰ ਤਾਂ ਦੀਦਾ ਨਹੀਂ ਵੀ ਕਿੰਨਾ ਕੁ ਆਇਆ ਵਾ।
ਨਸ਼ੇ ਕਹਿੰਦੇ ਕੰਟਰੋਲ ਕਰ ਲਏ, ਰਿਸ਼ਵਤ ਘਟ ਗਈ, ਨੌਕਰੀਆਂ ਦੇ ਦਿੱਤੀਆਂ ਨੌਜਵਾਨਾਂ ਨੂੰ।
ਹੁਣ ਮੈਂ ਕੀ ਕਹਾਂ ਤੈਨੂੰ, ਕੰਟਰੋਲ ਕਰ ਲੈ ਬਹੁਤ।
ਉਹਨੇ ਤਾਂ ਭਰਾਵਾ ਦੁੱਖ ਦਿੱਤਾ। ਪਹਿਲਾਂ ਦੋ ਰੁਪਏ ਵਾਲੀ ਕਣਕ ਆਉਂਦੀ ਸੀ, ਉਹ ਵੀ ਬੰਦ ਕਰਤੀ।
ਹਾਂ
ਹਾਂ, ਫਿਰ ਉਹ ਕੁਛ ਆਮ ਪਾਰਟੀ ਨੂੰ ਕਰਾਂਗੇ ਕੀ ਅਸੀਂ? ਹਾਂ, ਦਸ ਕਿਲੋ ਕਰਤੀ, ਜਿਹੜੀ ਪੰਦਰਾਂ ਕਿਲੋ ਦੀ ਸੀ ਉਹ ਵੀ ਦਸ ਕਿਲੋ ਕਰਤੀ।
ਤੇ ਭਾਈ ਸਰਬਜੀਤ ਸਿੰਘ ਖਾਲਸਾ ਵੀ ਖੜੇ ਹੋਏ ਇੱਥੇ।
ਖਾਲਸਾ ਵੀ ਹੋਏ ਆ, ਉਹ ਵੀ ਹੁਣ ਜਿੱਤ ਜਾਣਗੇ। ਅਸੀਂ ਵੀ ਖਾਲਸੇ ਹੀ ਆ।
ਅਸੀਂ ਵੀ ਖਾਲਸੇ ਹੀ ਆ। ਜਦ ਤੈਨੂੰ ਪਹਿਲਾਂ ਦਿਨ ਤੈਨੂੰ ਆਖਿਆ ਸੀ ਅਸੀਂ ਬੇਅੰਤ ਮੁੰਡੇ ਨੂੰ ਜਿਤਾਉਣਾ ਹੀ ਜਿਤਾਉਣਾ, ਗੱਲ ਮੁਕਦੇ ਯਾਰ ਕੀ।
ਤੁਸੀਂ ਸਾਰੇ ਪਿੰਡ ਵਾਲੇ ਰਾਇ ਕਰੀ ਬੈਠੇ ਉਧਰਲੇ ਪਾਸੇ, ਦੂਜੇ ਪਾਸੇ ਵਾਲੇ ਵੀ ਥੋੜੇ ਜਿਹੜੇ ਬੋਰਡ ਥੱਲੇ ਬੈਠੇ ਸੀ ਬੰਦੇ, ਉਹ ਵੀ ਕਹਿੰਦੇ ਅਸੀਂ ਇੱਧਰ ਹੀ ਪਾਉਣੀ ਵੋਟ।
ਨਹੀਂ ਨਹੀਂ, ਉਧਰ ਹੀ ਪਾਵਾਂਗੇ ਯਾਰ, ਇਹ ਤਾਂ ਨਹੀਂ ਕੋਈ ਗੱਲ ਆ। ਨਾ। ਹਾਂ, ਜਦੋਂ ਬਸ ਇੱਕ ਨੇ ਗੱਲ ਕੀਤੀ ਉਵੇਂ ਹੀ ਚੱਲੂਗੀ ਗੱਲ ਇਹ। ਝਾੜੂ ਝੂੜਾਂ ਨੇ ਤਾਂ
ਹੁੰਜਾ ਹੁੰਜਾ ਹੋਇਆ ਨਾ, ਹੁੰਜਾ ਹੁੰਜਾ ਕਰ ਇਹਨਾਂ ਦਾ।
ਅੱਛਾ।
ਹਾਂ, ਹੁੰਜਾ ਸਾਡਾ ਸੀ ਨਾ, ਕਹਿੰਦੇ ਘਰ ਮਕਾਨ ਗਰੀਬਾਂ ਦੇ ਬਣਾਤੇ, ਕੀ ਬਣਾਦਾ ਗਰੀਬਾਂ ਨੂੰ ਉਹਨੇ? ਸਾਡਾ ਤਾਂ ਭਾਵੇਂ ਦਾਲ ਵੀ ਉਹ ਆਟਾ ਵੀ ਕਢਾਤਾ, ਦਸ ਕਿਲੋ ਕਰਤੀ ਕਣਕ ਪੰਦਰਾਂ ਤੋਂ।
ਉਹਦਾ ਕਹਿੰਦੇ ਘਰ ਘਰ ਡਿਲੀਵਰੀ ਦੇਵਾਂਗੇ, ਘਰ ਘਰ ਫੜਾ ਕੇ ਜਾਵਾਂਗੇ।
ਉਹ ਨਾ ਉਹਦੇ ਹਾਂ ਡਿਲੀਵਰੀ ਨੂੰ ਉਹਦਾ
ਵੀ ਖੋਆ ਨਾ ਮਾਰ ਕੇ ਤੈਨੂੰ ਦੇ ਜਾਣਾ। ਤੁਸੀਂ ਘਰ ਘਰ ਦੀ ਗੱਲ ਕਰਦਾ, ਉਹ ਜਿਹੜੀ ਆ ਵੀ ਦਸ ਕਿਲੋ ਵੀ ਨਾ ਖੋਹ ਲੈਣ
ਕਹਿੰਦੇ ਗੱਡੀ ਆਇਆ ਕਰੂ, ਘਰ ਘਰ ਦੇ ਕੇ ਜਾਇਆ ਕਰਾਂਗੇ।
ਜਮੇ ਨਹੀਂ ਦਿੰਦੇ ਉਹ, ਆ ਵੀ ਨਾ ਖਤਮ ਕਰ ਦੇਣਾ।
ਹੈਂ?
ਓਏ ਆਪ ਨਾ ਖਤਮ ਕਰ ਦੇਣਾ।
ਅੱਛਾ।
ਹੁਣ ਤਾਂ ਡਰ ਲੱਗਿਆ ਪੈਨਸ਼ਨਾਂ ਨਾ ਬੰਦ ਕਰ ਦੇਣਾ।
ਉਹ ਤਾਂ ਕਹਿੰਦਾ ਪੈਨਸ਼ਨ ਵਧਾਵਾਂਗੇ ਪੱਚੀ ਸੌ।
ਪੱਚੀ ਸੌ ਕਹਿੰਦਾ ਸੀ।
ਹਾਂ, ਕਰੇ ਨਹੀਂ।
ਲੈ ਦੱਸ, ਉਹ ਤਾਂ ਉਹ ਵੀ ਟਾਈਮ ਟਪਾਉਂਦੇ ਆ।
ਜਿਹੜੀ ਪਹਿਲਾਂ ਪੰਦਰਾਂ ਸੌ ਮਿਲਦੀ, ਪੰਦਰਾਂ ਸੌ ਮਿਲਦੀ ਹੈ।
ਹਾਂ, ਪੰਦਰਾਂ ਸੌ ਮਿਲਦੀ।
ਅੱਛਾ, ਉਹ ਵੀ ਟਾਈਮ ਲੰਘਾ ਆਉਂਦੇ ਆ।
ਲੰਘਾ ਦਿੰਦੇ।
ਪੱਚੀ ਸੌ ਮਿਲਣੀ ਸੀ, ਕਹਿੰਦਾ ਪੱਚੀ ਸੌ ਕਿਹਾ ਸੀ ਉਹਨੇ।
ਹੈਂ?
ਪੱਚੀ ਸੌ ਕਿਹਾ ਸੀ, ਪੱਚੀ ਸੌ ਨਹੀਂ ਮਿਲਦੀ।
ਨਹੀਂ ਮਿਲਦੀ।
ਨਹੀਂ ਮਿਲਦੀ ਪੱਚੀ ਸੌ।
ਤੇ ਝਾੜੂ ਝੂੜੂ ਦਾ ਕੋਈ ਪਤਾ ਨਹੀਂ ਲੋਕਾਂ ਦਾ ਲੱਗਦਾ ਜੀ, ਕਿਹਨੂੰ ਪਾਉਣੀ ਹੈ।
ਨਵੀਂ ਸਰਕਾਰ ਨੇ ਕੰਮ ਕਿਵੇਂ ਕਰੇ?
ਕੰਮ ਦੇਖੋ ਹੀ ਜਾਂਦੇ ਆ ਤੁਸੀਂ ਵੀ, ਤੁਹਾਨੂੰ ਦਿਸੀ ਜਾਂਦੇ ਆ ਕਿੰਨੇ ਕੁ ਕਰੀ ਜਾਂਦੇ ਆ।
ਨਸ਼ਾ ਘਟਾਤਾ ਕਹਿੰਦੇ ਅਸੀਂ।
ਪਰ ਅਸੀਂ ਤਾਂ ਜਦੋਂ ਖਾਂਦੇ ਹੀ ਨਹੀਂ ਜੀ, ਅਸੀਂ ਤਾਂ ਨਸ਼ੇ ਪੱਤੇ ਵਾਲੇ ਬੰਦੇ ਹੀ ਨਹੀਂ ਜੀ।
ਹੋਰ ਕੰਮ ਧੰਦੇ ਕੋਈ?
ਕੰਮ ਧੰਦਿਆਂ ਦਾ ਵੀ ਬਸ ਸਾਨੂੰ ਤਾਂ ਕਿ ਇਹ ਇਹ ਦੇਖੀ ਜਾਂਦਾ ਹੈਗਾ ਵੀ ਕਿੰਨੇ ਕੁ ਕਰੀ ਜਾਂਦੇ ਆ ਲੋਕ।
ਅੱਛਾ।
ਹਾਂ।
ਮਾਹੌਲ ਤਾਂ ਦੇਖੋ ਜੀ, ਇਹ ਤਾਂ ਸਮਾਂ ਦੱਸੂਗਾ, ਕਿਉਂਕਿ ਆਪਣੇ ਬੰਦਿਆਂ ਦੀਆਂ ਬੋਹਰਾਂ ਦੀਆਂ ਜ਼ਮੀਰਾਂ ਵੀ ਮਰੀਆਂ ਪਈਆਂ ਹੈ। ਤਾਂ ਸਾਡੇ ਭੇਸ ਦੇ ਵਿੱਚ ਹੀ ਆ, ਪਰ ਪਤਾ ਨਹੀਂ। ਪਰ ਮੈਂ ਕਹਿੰਦਾ ਵੀ ਸਿੱਖ ਕੌਮ ਦੇ ਲਈ ਭਾਈ ਬੇਅੰਤ ਸਿੰਘ ਨੇ ਜੋ ਕੁਰਬਾਨੀ ਦਿੱਤੀ ਆ, ਉਹਦੇ ਲਈ ਆਪਣੇ ਜਿਹੜਾ ਨਾ ਸਾਰਾ ਕੁਝ ਛੱਡ ਕੇ ਭੁਲਾ ਕੇ ਤੇ ਉਹਨਾਂ ਨੂੰ ਐਤਕੀ ਜ਼ਰੂਰ ਵੋਟ ਪਾਣੀ ਚਾਹੀਦੀ ਹੈ।
ਭਾਈ ਸਰਬਜੀਤ ਸਿੰਘ ਖਾਲਸਾ।
ਹਾਂ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਕਿ ਉਹਨਾਂ ਦਾ ਚੋਣ ਨਿਸ਼ਾਨਾ ਗੰਨਾ।
ਅੱਛਾ।
ਹਾਂ, ਤੇ ਉਹਨਾਂ ਨੂੰ ਜ਼ਰੂਰ ਵੋਟ ਪਾਓ, ਕਿਉਂਕਿ ਇੰਨੇ ਸਾਲ ਹੋ ਗਏ ਆਪਾਂ ਨੂੰ, ਸੱਤਰ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ। ਜੇ ਕੁਝ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਆ, ਕੁਝ ਕਰਨਾ ਚਾਹੁੰਦੇ ਆ, ਤੇ ਐਤਕੀ ਜ਼ਰੂਰ ਵੋਟ ਪਾਓ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਜਦੋਂ ਪੁੱਛਿਆ ਗਿਆ ਉਹਨਾਂ ਨੂੰ ਤਸੀਹੇ ਦੇਣ ਲੱਗੇ।
ਫੌਜ ਵਾਲੇ ਤੇ ਉਹ ਕਹਿੰਦੇ ਵੀ ਤੂੰ ਐਡਾ ਵੱਡਾ ਕੰਮ ਕਰਦਾ, ਤੇਰੇ ਬੱਚੇ ਰੁੱਲ ਜਾਣਗੇ, ਤੂੰ ਸੋਚਿਆ ਨਹੀਂ। ਉਹ ਕਹਿੰਦਾ ਵੀ ਮੇਰੇ ਜਿਹੜੇ ਬੱਚਿਆਂ ਬਾਰੇ ਅਕਾਲ ਪੁਰਖ ਤੇ ਉਹਨਾਂ ਦੀ ਜਿਹੜੀ ਕੌਮ ਹੈ, ਸਿੱਖ ਕੌਮ ਆਪੇ ਸੋਚੇਗੀ। ਮੈਂ ਜਿਹੜਾ ਕੁਝ ਕਰਤਾ ਉਹ ਕਰਤਾ, ਕਿਉਂਕਿ ਉਹਨਾਂ ਨੇ ਅਕਾਲ ਤਖਤ ਢਾਇਆ ਸੀ, ਅਕਾਲ ਤਖਤ ਤੇ ਜਿਹੜਾ ਉਹਨਾਂ ਨੇ ਹਮਲਾ ਕੀਤਾ ਸੀ, ਇਸ ਕਰਕੇ ਮੈਂ ਆਪਣੇ ਅਕਾਲ ਤਖਤ ਦਾ ਬਦਲਾ ਲੈ ਲਿਆ।
ਨਵੀਂ ਸਰਕਾਰ ਕਹਿੰਦੀ ਬਹੁਤ ਕੰਮ ਕੀਤੇ ਅਸੀਂ,
ਡੱਕਾ ਨਹੀਂ ਤੋੜਿਆ ਬਾਈ।
ਨੌਕਰੀਆਂ ਦੇ ਦਿੱਤੀਆਂ, ਬਿਜਲੀ ਫ੍ਰੀ ਦੇਤੀ।
ਸਾਨੂੰ ਤਾਂ ਕੁਝ ਨਹੀਂ ਮਿਲਿਆ ਗਾ। ਹਾਂ,
ਬਿਜਲੀ ਕਹਿੰਦੇ ਵੀ ਹੁਣ ਕਿਸਾਨ ਜਾਂਦਾ ਸੁੱਚ ਛੱਡਦਾ, ਬਿਜਲੀ ਵਾਧੂ ਹੈ।
ਚਲੋ ਉਹ ਤਾਂ ਹੁਣ ਕਿਸਾਨ ਜਾਣਨ ਜਾਂ ਸਰਕਾਰ ਜਾਣੇ।
ਠੀਕ ਹੈ।
ਹਾਂਜੀ।
ਤੁਸੀਂ ਤੁਰੇ ਫਿਰਦੇ ਹੋ ਜਿਵੇਂ, ਤੇ ਨਸ਼ਿਆਂ ਦਾ ਕਿਵੇਂ ਚੱਲਦਾ?
ਨਸ਼ੇ ਤਾਂ ਪਹਿਲਾਂ ਇਹ ਸੀਗਾ ਜੀ ਪਿੰਡਾਂ 'ਚ ਹੈ ਨਹੀਂ ਸੀਗੇ, ਸ਼ਹਿਰਾਂ ਸ਼ਹਿਰਾਂ 'ਚ ਮਿਲਦਾ ਸੀ, ਹੁਣ ਪਿੰਡਾਂ 'ਚ ਆਮ ਹੋ ਗਿਆ ਜੀ।
ਅੱਛਾ, ਕਿਹੜਾ ਨਸ਼ਾ ਜ਼ਿਆਦਾ ਹੁੰਦਾ ਚੱਲਦਾ?
ਨਸ਼ਾ ਚਿੱਟਾ ਹੀ ਚੱਲਦਾ ਜੀ ਜ਼ਿਆਦਾ।
ਚਿੱਟਾ ਤੇ ਬਹੁਤ ਨਾਂ ਚੱਲਦਾ ਵੀ ਚਿੱਟਾ ਚੱਲਦਾ ਨਾ।
ਇਹ ਸੀਗਾ ਜੀ ਪਹਿਲਾਂ ਫੀਮ ਪੋਸਤ ਖਾਂਦੇ ਸੀਗੇ, ਕਾਰੋਬਾਰ ਬੰਦਾ ਕੰਮ ਕਤਾਂ ਦਾ ਕਰਦਾ ਸੀਗਾ ਜੀ, ਹੁਣ ਇਹ ਚਿੱਟਾ ਲਾ ਕੇ ਘਰੇ ਪਏ ਰਹਿਣਾ ਜੀ। ਉਹ ਚੀਜ਼ ਦਾ ਫਾਇਦਾ ਕੀ ਜੀ?
ਤੇ ਉਧਰ ਆਪਣੇ ਜਿਹੜੇ ਹੰਸਰਾਜ ਹੰਸ ਆ, ਉਹ ਚਾਹੇ ਹੁਣ ਬਾਅਦ ਚ ਮੁੱਕਰ ਗਏ ਇਸ ਗੱਲ ਤੋਂ, ਧਮਕੀ ਦਿੱਤੀ ਇੱਕ ਤਰੀਕ ਤੋਂ ਬਾਅਦ ਦੇਖਾਂਗੇ ਜਿਹੜੇ ਵਿਰੋਧ ਕਰਦੇ ਹੋਰ, ਤੇ ਉਧਰ ਕਹੀ ਜਾਂਦੇ ਆ, ਕਾਫੀ ਧਮਕੀਆਂ ਦੇ ਰਹੇ ਆ।
ਉਹ ਤਾਂ ਜੀ ਪਹਿਲਾਂ ਵੀ ਇਹਨਾਂ ਨੇ ਆਹੀ ਕੰਮ ਕੀਤਾ ਜੀ, ਜਿਨ੍ਹਾਂ ਨੇ ਵਿਰੋਧ ਕੀਤਾ ਪਰਚੇ ਪਾ ਪਾ ਕੇ ਅੰਦਰ ਸਿੱਟ ਤੇ।
ਹੂੰ ਹੂੰ
ਠੀਕ ਹੈ ਜੀ। ਇਹ ਤਾਂ ਸਰਕਾਰ ਹੁਣ ਜਦੋਂ ਚਲੋ ਬੀਜੇਪੀ ਸੈਂਟਰ 'ਚ ਹੈਗੀ ਹੈ ਜੀ, ਸਾਰਾ ਕੁਝ ਕਰੀ ਜਾਂਦੇ, ਸੈਂਟਰ ਇਹਨਾਂ ਦਾ ਆਪਦਾ ਜੀ।
ਹੂੰ
ਉਹ ਹੀ ਲੱਗਦਾ ਜੀ ਜਿਹੜਾ ਮੁੰਡੇ ਨੇ ਆਪਦੀ ਕੁਰਬਾਨੀ ਕਰੀ, ਉਹ ਸਾਨੂੰ ਤਾਂ ਚੰਗਾ ਲੱਗਦਾ।
ਅੱਛਾ।
ਹਾਂਜੀ, ਐਵੇਂ ਤੁਹਾਨੂੰ ਕਹਿ ਦਈਏ।
ਪੂਰਾ ਮਾਹੌਲ ਬਦਲਿਆ ਨਿਉਰ ਪਿੰਡ ਦਾ ਹੈ। ਕੀ ਚਰਚੇ ਆ?
ਹੈਂ
ਚਰਚੇ ਕੀ ਆ ਪਿੰਡ 'ਚ, ਗੱਲਾਂ ਬਾਤਾਂ?
ਮੋਈ ਇਹੀ ਚੱਲੀ ਜਾਂਦੀਆਂ ਜੀ। ਹੁਣ ਜਦੋਂ ਬੈਠੇ ਇੱਥੇ ਦਸ ਵੀਹ ਬੰਦੇ ਹੁਣ ਬੈਠੇ, ਸਾਰੀਆਂ ਗੱਲਾਂ ਇਹੀ ਕਰੀ ਜਾਂਦੇ। ਜਿਵੇਂ ਫੌਜੀ ਸਾਹਿਬ ਨੇ ਇਹ ਗੱਲ ਕਰਤੀ, ਹੁਣ ਸਾਰੇ
ਇਹ ਜਿਹੜੀ ਇੱਕ ਇਹ ਗੱਲ ਚੱਲੀ ਹੈ, ਦੱਸਿਓ, ਅਸੀਂ ਫਿਰ ਉੱਧਰ ਜਾ ਵੜਾਂਗੇ। ਵੀ ਇਹ ਜਿਵੇਂ ਹੁੰਦਾ ਵੀ ਦੂਜੇ ਤਾਂ ਜੀ ਇਹ ਇਹਨਾਂ ਕੋਲੇ ਪਾਰਟੀਆਂ ਕੋਲੇ ਪੈਸਾ ਬਹੁਤ ਜ਼ਿਆਦਾ ਹੈ, ਕੋਈ ਐਕਟਰ ਹੈ, ਕੋਈ ਕਿਵੇਂ ਹੈ, ਤਾਂ ਜਿਵੇਂ ਉਹਨਾਂ ਦੇ ਮੁਕਾਬਲੇ ਭਾਈ ਸਰਬਜੀਤ ਸਿੰਘ ਉਹਨੇ ਨਹੀਂ ਹੈਗੇ ਵੀ ਆਪਾਂ ਦੇਖੀਏ ਤਾਂ।
ਜੀ ਲੋਕਾਂ ਨੂੰ ਅਹ, ਪੈਸੇ ਦੇ ਨਾਲ ਨਹੀਂ।
ਠੀਕ ਹੈ।
ਬਾਲਾ ਪੈਸਾ ਕੀ ਹੈ, ਵੱਧ ਤੋਂ ਵੱਧ ਕੇ ਨੂੰ ਪੰਜ ਸੌ ਦਿੰਦੇ
ਨਹੀਂ ਉਵੇਂ ਨਹੀਂ ਵੀ ਚਾਮ ਤਾਂ ਵਾਲਾ ਹੁੰਦਾ, ਗੱਡੀਆਂ ਗੁੱਡੀਆਂ ਖਰਚੇ ਹੋਰ।
ਕਿੰਨਾ ਮਰਜ਼ੀ ਪੈਸੇ ਲਈ ਜਾਣ, ਲੈ ਕੇ ਵੀ ਵੋਟ ਇੱਧਰ ਪਾ ਜਾਣਗੇ।
ਹਾਂ, ਲੈਣ ਦੀ ਨਹੀਂ ਮੈਂ ਗੱਲ ਕਰਦਾ ਵੀ ਜਾਂ ਜਿਵੇਂ ਹੁਣ ਗੱਡੀਆਂ ਹੁੰਦੀਆਂ, ਹੋਰ ਖਰਚੇ ਹੁੰਦੇ ਆ, ਮਾਹੌਲ ਜਾਣੀ ਬਣ ਜਾਂਦਾ।
ਆਹ ਸਮਝ ਗਿਆ ਮਾਹੌਲ ਜ਼ਿਆਦਾ ਬਣਾ ਦਿੰਦੇ ਆ, ਪਰ ਮਾਹੌਲ ਹੀ ਰਹਿ ਜਾਂਦਾ ਹੁੰਦਾ ਕਈ ਵਾਰੀ। ਪਤਾ ਹੀ ਆਪਾਂ ਨੂੰ ਵੀ ਪਤਾ ਲੱਗ ਜਾਂਦਾ। ਹੁਣ ਸਾਡੇ ਜਦੋਂ ਆ ਪਿਛਲੀ ਵਾਰ ਸਿਕੰਦਰ ਸਿੰਘ ਦੀਆਂ ਮਲੂਕਾਂ ਦਾ ਕਿੰਨਾ ਸੀਗਾ ਮਗਰ ਵੀ ਜਿੱਤੂ ਅਜੇ ਕੋ ਜਮਾਂ ਹੀ, ਤੇ ਵਿੱਚ ਅੰਦਰ ਖਾਤੇ ਲੋਕਾਂ ਨੇ ਆਪ ਪਾਰਟੀ ਦੇ ਉਮੀਦਵਾਰ ਪਰ ਨਾਲੋਂ ਬਾਹਰੋਂ ਸੀਗਾ। ਸਾਡੀ ਇਹ ਰਿਕੁਐਸਟ ਹੈ ਹਰੇਕ ਪਿੰਡਾਂ ਦੇ ਵਿੱਚ ਵੀ ਆਪਦੇ ਹਲਕੇ ਦਾ ਬੰਦਾ ਹੋਣਾ ਚਾਹੀਦਾ, ਭਲਾ ਕਿਸੇ ਵੀ ਪਾਰਟੀ ਦਾ।
ਗੰਦੇ ਨਾਲੇ ਦਾ ਪਾਣੀ ਦਾ
ਬਾਹਰਲੇ ਹਲਕੇ ਦਾ ਬੰਦਾ ਜਿਹੜਾ ਖੜਾ ਕਰਦੇ ਐਮਐਲਏ ਲਿਆ ਕੇ, ਉਹਨੂੰ ਵੋਟ ਨਾ ਪਾਓ, ਉਹਨੇ ਕੁਛ ਨਹੀਂ ਕਰਨਾ। ਉਹ ਆਪਦੇ ਹਲਕੇ ਵਾਲੇ ਬੰਦੇ ਨੂੰ ਹੁੰਦਾ ਕਿਉਂ ਨਹੀਂ? ਹੁਣ ਆਪਣੇ ਬਾਹਰਲੇ ਹਲਕੇ ਦਾ ਹੀ ਪੂਲੇ ਦਾ ਜਿਹੜਾ ਆਪਦੇ ਹਲਕੇ ਦਾ ਬੰਦਾ ਉਹ ਹਮੇਸ਼ਾ ਮੋਹਰ ਰੱਖੂਗਾ, ਉਹਨੇ ਪਿੰਡ 'ਚ ਵੜਨਾ ਵੀ ਹੁੰਦਾ, ਆਪਦੇ ਹਲਕੇ 'ਚ ਆਉਣਾ ਵੀ ਹੁੰਦਾ।
ਜਿਹੜਾ ਹੁਣ ਉਹ ਪਾਣੀ ਕ- ਦਾ ਕਰਿਆ ਇਹਨੇ ਮੰ- ਮੰਤਰੀ ਨੇ ਪਹਿਲਾਂ ਕੱਢਿਆ ਸੀਗਾ ਤੇ ਇਹ ਇਹਨੂੰ ਨਹੀਂ ਕੀਤਾ, ਮੁੜ ਕੇ ਕਾਂਗੜ ਨੇ ਕਢਾਤਾ ਪਾਣੀ।
ਕਿਹੜਾ ਪਾਣੀ ਦਾ? ਇੱਕ ਮਿੰਟ ਬਾਪੂ ਜੀ।
ਆਹ ਜਿਹੜਾ ਜਿਹੜਾ ਗੰਦੇ ਨਾਲੇ ਦਾ ਪਾਣੀ ਕੱਢਿਆ ਸੀਗਾ।
ਕੱਢਿਆ ਸੀ, ਠੀਕ ਹੈ।
ਹਾਂ।
ਕਿਹਨੇ ਕਢਵਾਇਆ ਸੀ?
ਇੱਕ ਪਹਿਲਾਂ ਤਾਂ ਮੰਤਰੀ ਨੇ ਤਾਂ ਚੱਕਾ ਚੱਕਾ ਤਾਂ ਮੰਤਰੀ ਨੇ ਚੱਕਿਆ ਸੀਗਾ ਤੇ ਮੁੜ ਕੇ ਕਾਂਗੜ ਨੇ ਕਢਾ।
ਠੀਕ ਹੈ।
ਕਾਂਗੜ ਨੂੰ ਉਹ।
ਅੱਛਾ।
ਸ਼ਾਬਾਸ਼ ਕਾਂਗੜ ਨੂੰ ਮਿਲ ਗਈ।
ਅੱਛਾ, ਐ ਹੋ ਜਾਂਦਾ ਜੀ।
ਹਾਂ, ਗੱਲ ਤਾਂ ਇਹ ਜਿਹੜੇ ਵਿੱਚੋਂ ਲੱਤਾਂ ਖਿੱਚਣ ਵਾਲੇ ਬਥੇਰੇ ਹੁੰਦੇ ਆ ਜੀ।
ਇੱਧਰ ਕੋਈ ਸਮੱਸਿਆ ਕੀ ਵੱਡੀ ਲੱਗਦੀ ਹੈ ਏਰੀਏ ਦੀ ਤੁਹਾਨੂੰ ਜੀ?
ਕਿਵੇਂ ਜੀ, ਤੁਸੀਂ ਕਿਹੜੀ ਸਮੱਸਿਆ ਨੂੰ ਸਮਝਦੇ?
ਵੈਸੇ ਕੀ ਮੁਸ਼ਕਲ ਲੋਕਾਂ ਨੂੰ ਕੋਈ ਆ ਰਹੀ ਹੈ ਇੱਧਰ ਜਾਂ?
ਨਹੀਂ, ਇੱਧਰ ਕੋਈ ਮੁਸ਼ਕਲ ਹੈ ਜੀ ਐਂ ਨਾ।